ਬਹੁਤ ਹੀ ਸਤਿਕਾਰਯੋਗ ਨਗਰ ਖਿਆਲੀ ਚਹਿਲਾਂ ਵਾਲੀ ਦੀ ਸਮੁੱਚੀ ਸੰਗਤ, ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸਾਡੇ ਮਾਨਸਾ ਜ਼ਿਲ੍ਹੇ ਦੇ DO ਸਾਹਿਬ ਭੁੱਲਰ ਸਾਹਿਬ, ਸਾਡੇ ਡਿਪਟੀ DO Gurlal ਜੀ ਬੈਠੇ ਨੇ, ਸਾਡੇ ਸੰਤ ਲక్ష్ਮਣ ਮੁਨੀ ਜੀ, ਇੱਥੋਂ ਦੀ ਪੰਚਾਇਤ, ਨੰਬਰਦਾਰ, ਇਸ ਸਕੂਲ ਦੇ ਹੈੱਡ ਟੀਚਰ ਜਗਰਾਜ ਸਿੰਘ ਜੀ, ਨਾਲ ਦੂਜੇ ਟੀਚਰ ਸਾਹਿਬਾਨ ਮੈਡਮ ਗਗਨਦੀਪ, ਪੁਰਸ਼ੋਤਮ ਕੁਮਾਰ, ਸਰਦਾਰ ਲੱਖਾ ਸਿੰਘ, ਜਸਵੰਤ ਸਿੰਘ ਜੀ। ਜੇ ਮੈਂ ਨਾਂ ਲੈਣ ਲੱਗ ਗਿਆ ਤਾਂ ਸਾਰੇ ਹੀ ਤੁਸੀਂ ਸਤਿਕਾਰਯੋਗ ਹੋ। ਸਾਰਿਆਂ ਨੂੰ ਮੈਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਅੱਜ ਗੁਰਪੁਰਬ ਦੀ ਵਧਾਈ ਦਿੰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ, ਜਿਨ੍ਹਾਂ ਨੇ ਸਰਬੰਸ ਵਾਰਤਾ ਸਾਡੇ ਲਈ, ਜਿਨ੍ਹਾਂ ਨੂੰ ਅਸੀਂ ਯਾਦ ਵੀ ਉਹਨਾਂ ਨੂੰ ਕੀਤਾ ਜਾਂਦਾ ਜੋ ਸਮਾਜ ਲਈ, ਦੁਨੀਆ ਲਈ ਕੁਝ ਕਰਕੇ ਜਾਂਦੇ ਨੇ। ਐਡੀ ਕੁਰਬਾਨੀ ਕਿਸੇ ਇਤਿਹਾਸ ਦੇ ਵਿੱਚ ਹੈ ਨਹੀਂ ਆ। ਪਿਛਲੇ ਦਿਨੀ ਸਾਹਿਬਜ਼ਾਦਿਆਂ ਦੇ ਆਪਾਂ ਦਿਨ ਮਨਾ ਕੇ ਹਟੇ ਹਾਂ। ਆਪਣੇ ਹੱਥੀ ਦੋਨਾਂ ਪੁੱਤਰਾਂ ਨੂੰ ਜੰਗ ਦੇ ਵਿੱਚ ਤੋਰ ਦੇਣਾ ਤੇ ਕਹਿਣਾ ਪਿਤਾ ਤੋਂ ਆਸ਼ੀਰਵਾਦ ਲੈਣਾ ਪੁੱਤ ਨੇ ਕਿ ਮੈਂ ਜੰਗ 'ਚ ਜਾਣਾ, ਸਾਹਮਣੇ ਵੇਖਣਾ ਵੀ ਮੌਤ ਨੱਚਦੀ ਆ, ਤੇ ਧੰਨ ਉਹ ਪਿਤਾ ਤੇ ਧੰਨ ਉਹ ਪੁੱਤ ਜਿਹਨੇ ਜਾ ਕੇ ਜੰਗ 'ਚ ਸ਼ਹੀਦੀ ਦਿੱਤੀ ਤੇ ਧੰਨ ਪੁੱਤ ਜਿਹਨੇ ਆਸ਼ੀਰਵਾਦ ਦੇ ਕੇ ਜੰਗ 'ਚ ਤੋਰਿਆ। ਨਹੀਂ ਅੱਜ ਕੱਲ੍ਹ ਦੂਜਿਆਂ ਨੂੰ ਤਾਂ ਕੋਈ ਤੋਰ ਦਿੰਦਾ, ਆਪਣਿਆਂ ਨੂੰ ਕੋਈ ਬੁੱਕਲ ਦੇ ਵਿੱਚੋਂ ਨਹੀਂ ਕੱਢਦਾ। ਬਹੁਤ ਵੱਡੀ ਸ਼ਹੀਦੀ ਆ। ਸੋ ਉਹ ਦਿਨ ਚੱਲੇ ਆ ਕਿ ਅੱਜ ਗੁਰਪੁਰਬ ਆ। ਮੈਂ ਮਾਫੀ ਚਾਹਣਾ ਤੇ ਲੇਟ ਹੋ ਗਿਆ। ਅੱਜ ਸਵੇਰ ਦੇ ਪ੍ਰੋਗਰਾਮ ਰੱਖੇ ਸੀ, ਪਹਿਲਾਂ ਚੈਨੇ ਵਾਲੇ ਗਏ, ਉੱਥੇ ਵੀ ਵਾਟਰ ਬਾਕਸ ਦੀਆਂ ਪਾਈਪਾਂ ਸੀ ਪਿੰਡ ਦੇ ਵਿੱਚ ਜਾਂ ਪਾਣੀ ਦੀ ਘਾਟ ਸੀਗੀ। ਅੱਜ ਉਹਨਾਂ ਦੀ ਪਾਈਪਾਂ ਪਾਉਣ ਦੇ ਉੱਥੇ ਅਸੀਂ ਪੈਸੇ ਦੇ ਕੇ ਮੈਂ ਸ਼ੁਰੂਆਤ ਕਰਕੇ ਆਇਆ, ਪੀਣ ਵਾਲਾ ਪਾਣੀ ਜ਼ਰੂਰੀ ਆ। ਉਸ ਤੋਂ ਬਾਅਦ ਜਟਾਣੇ ਕਲਾਂ ਗਿਆ। ਜਟਾਣੇ ਕਲਾਂ 24 ਲੱਖ ਦੀ ਅਸੀਂ, ਭੁੱਲਰ ਸਾਹਿਬ, ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਹਰੇਕ ਹਲਕੇ ਦੇ ਵਿੱਚ 6 ਲਾਇਬ੍ਰੇਰੀਆਂ ਖੋਲ੍ਹੀਆਂ ਜਾ ਰਹੀਆਂ ਵੱਡੇ ਪੱਧਰ ਦੇ ਉੱਤੇ, ਤੇ 600 ਲਾਇਬ੍ਰੇਰੀ ਦਾ ਇਕੱਠਾ ਉਦਘਾਟਨ ਹੋਊਗਾ 26 ਜਨਵਰੀ ਵਾਲੇ ਦਿਨ, ਜਿਹਦੇ ਵਿੱਚੋਂ 6 ਲਾਇਬ੍ਰੇਰੀਆਂ ਆਪਣੇ ਜ਼ਿਲ੍ਹੇ ਦੇ ਵਿੱਚ ਵੀ, ਆਪਣੇ ਸੌਰੀ ਹਲਕੇ ਦੇ ਵਿੱਚ ਨੇ, ਇੱਕ ਹਲਕੇ 'ਚ 6 ਨੇ। ਜਟਾਣਾ ਕਲਾਂ ਅਸੀਂ ਉੱਥੇ ਲਾਇਬ੍ਰੇਰੀ ਤੇ ਪੰਚਾਇਤ ਘਰ ਦਾ ਉਦਘਾਟਨ, ਯਾਨੀ ਕਿ ਨੀਂਹ ਪੱਥਰ ਰੱਖ ਕੇ ਆਏ ਆ, ਜਿਵੇਂ ਅੱਜ ਇੱਥੇ ਰੱਖਿਆ ਗਾ। ਉੱਥੇ ਵੀ ਘੱਟੋ ਘੱਟ 50 ਲੱਖ ਦੇ ਪ੍ਰੋਜੈਕਟ ਸੀਗੇ, ਜਿਹੜਾ ਵੱਡਾ ਪਿੰਡ ਆ, ਦੇ ਕੇ ਆਏ ਆ। ਹੁਣ ਇਸੇ ਤਰ੍ਹਾਂ ਇਸ ਪਿੰਡ ਦੇ ਵਿੱਚ ਆਏ ਹਾਂ। ਮੈਂ ਕਿਸੇ ਦੀ ਨੁਕਤਾਚੀਨੀ ਨਹੀਂ ਕਰਨਾ, ਐਲਾਨ ਕਰ ਦੇਣਾ ਕਿ ਸਕੂਲ 8ਵੀਂ ਦਾ ਹੋ ਗਿਆ, 10ਵੀਂ ਦਾ ਹੋ ਗਿਆ, ਕੱਲਾ ਐਲਾਨ ਸੀਗਾ। ਕੱਲਾ ਐਲਾਨ ਕਰਤਾ, ਵੋਟਾਂ ਆ ਗਈਆਂ ਵੀ ਸਕੂਲ 8ਵੀਂ ਦਾ ਹੋ ਗਿਆ, ਨਾ ਕਿਤੇ ਕਾਗਜ਼ਾਂ 'ਚ ਹੋਇਆ ਤੇ ਨਾ ਕਿਤੇ ਹੋਇਆ। DO ਸਾਹਿਬ ਬੈਠੇ ਨੇ ਤੇ ਜਦੋਂ ਰੌਲਾ ਪੈ ਗਿਆ, ਮੈਂ ਕਿਹਾ ਜੀ ਪਿੰਡ ਆਪਣੇ ਨੇ, ਚਾਹੇ ਖਿਆਲੀ ਚਹਿਲਾਂ ਵਾਲੀ ਸੀ, ਚਾਹੇ ਉਲਕ ਸੀ, ਚਾਹੇ ਉਹਨਾਂ ਦਾ ਆਪਦਾ ਪਿੰਡ ਸੀ, ਹਜੇ ਉਹ ਵੀ ਨਹੀਂ ਹੋਇਆ, ਐਲਾਨ ਹੀ ਉੱਥੇ ਹੋਇਆ ਕਿ ਵੱਡਾ ਕਰਤਾ, ਪਰ ਕਾਗਜ਼ਾਂ 'ਚ ਕਰਤਾ ਵੀ ਵੋਟਾਂ ਆ ਗਈਆਂ, ਫਿਰ ਵੇਖਾਂਗੇ, ਜਿਹੜਾ ਕੋਈ ਆ ਗਿਆ ਉਹਦੇ ਗਲ ਗਲ ਪੈ ਜੂਗੀ।
ਤਾਂ ਅਸੀਂ ਆਖਿਆ, ਮੈਂ ਭੁੱਲਰ ਸਾਹਿਬ ਬੈਠੇ ਨੇ, ਮੈਂ ਆਖਿਆ ਜੀ ਮੈਂ ਧੰਨਵਾਦ ਕਰਦਾ ਪਿੰਡ ਦਾ, ਜੇ ਤੁਸੀਂ ਬੱਚੇ ਦਾਖਲ ਨਾ ਕਰਾਉਂਦੇ, ਸਾਡਾ ਸਹਿਯੋਗ ਨਾ ਦਿੰਦੇ ਤੇ ਗੱਲ ਸਿਰੇ ਨਹੀਂ ਚੜ੍ਹਨੀ ਸੀਗੀ। ਤਾਂ ਅਸੀਂ ਆਖਿਆ, ਮੈਂ ਦੋ ਵਾਰੀ ਜਾ ਕੇ ਮੰਤਰੀ ਸਾਹਿਬ ਨੂੰ ਮਿਲਿਆ ਤੇ ਭੁੱਲਰ ਸਾਹਿਬ ਨੂੰ ਆਖਿਆ ਕਿ ਹੋਰ ਤਾਂ ਸਾਰੇ ਪਾਸੋਂ ਜਵਾਬ ਮਿਲ ਗਿਆ, ਆਪਾਂ ਨੂੰ ਦੋ ਸਕੂਲ ਬਣ ਸਕਦੇ, ਇੱਕ ਉਲਕ ਤੇ ਇੱਕ ਖਿਆਲੀ ਚਹਿਲਾਂ ਵਾਲੀ। ਥੋੜ੍ਹੀਆਂ ਥੋੜ੍ਹੀਆਂ ਸ਼ਰਤਾਂ ਦੇ ਇਹਦੇ ਵਿੱਚ ਆਪਾਂ ਪੂਰੀਆਂ ਨਹੀਂ ਕਰਦੇ। ਮੈਂ ਕਿਹਾ ਉਨੀਆਂ ਕੁ ਅਸੀਂ ਧੱਕਾ ਲਾ ਦਾਂਗੇ, ਆਪਦੀ ਸਰਕਾਰ ਆ। ਤੇ ਮੈਂ ਜਿੱਥੇ ਤੁਹਾਡੇ ਪਿੰਡ ਦਾ, ਸਾਰੇ ਨਗਰ ਦਾ ਧੰਨਵਾਦ ਕਰਦਾ, ਤੁਸੀਂ ਸਹਿਯੋਗ ਦਿੱਤਾ, ਉੱਥੇ ਸਾਡੇ ਡੀਓ ਸਾਹਿਬ ਦਾ, ਇਹਨਾਂ ਦੇ ਸਟਾਫ ਦਾ ਤੇ ਮੰਤਰੀ ਸਾਹਿਬ ਸਾਡੇ ਬੈਂਸ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਚੱਲ ਤੇਰਾ ਆਹ ਤਾਂ ਕਲੀਅਰ ਹੋ ਗਿਆ, ਕਰਾ ਕੇ ਉਲਕ ਵੀ ਹਟੂਗਾ, ਪਰ ਉਹ ਆਪ ਢਿੱਲੇ ਆ, ਬੱਚੇ ਨਹੀਂ ਦਾਖਲ ਕਰਾਏ। ਨਹੀਂ ਉਹ ਵੀ ਹੋ ਜਾਂਦਾ, ਉਸ ਨੂੰ ਵੀ ਅਸੀਂ ਲੱਗੇ ਹੋਏ ਆ ਕਿਉਂਕਿ ਉੱਥੇ ਵੀ ਬਿਲਡਿੰਗ ਪੂਰੀ ਆ। ਸੋ ਇਹ ਤੁਹਾਡੇ ਆਪਦੇ ਨਗਰ ਦਾ, ਤੁਹਾਡਾ ਆਪਦਾ ਕੰਮ ਆ, ਜੇ ਤੁਸੀਂ ਸਹਿਯੋਗ ਦਿੱਤਾ ਅੱਜ ਸਕੂਲ ਇਹ ਜਿਹੜਾ ਮਿਡਲ ਸਕੂਲ ਬਣਿਆਗਾ, ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਬਣ ਸਕਦਾ। ਦੂਜੀ ਮੈਂ ਗੱਲ ਕਰਦਾ, ਵੋਟਾਂ ਪੈ ਗਈਆਂ, ਵੋਟਾਂ ਤੋਂ ਬਾਅਦ ਇੱਥੇ ਚੱਲਦਾ ਸੀ ਕਿ ਇਹਦੀ ਪੱਗ ਲਾਹ ਦਿਓ, ਇਹਦੇ ਤੇ ਪਰਚਾ ਕਰ ਦਿਓ, ਇਹਨੂੰ ਅੰਦਰ ਵਾੜ ਦਿਓ, ਅਕਾਲੀ ਆ, ਕਾਂਗਰਸੀ ਆ, ਕੰਮ ਕਰਨਾ ਨਹੀਂ, ਕਤਲਾਂ ਤੱਕ ਕਰਾਉਂਦੇ ਰਹੇ ਆ। ਮੈਂ ਇਹ ਗੱਲਾਂ ਤਾਂ ਕਰਦਾ ਕਿ ਹੁਣ 2 ਸਾਲ ਹੋ ਗਏ, ਕੋਈ ਇੱਕ ਬੰਦਾ ਕਹਿ ਦੇ ਕਿ ਮੇਰੇ ਨਾਲ ਧੱਕਾ ਇਸ ਗੱਲ ਦਾ ਹੋ ਗਿਆ ਕਿ ਮੈਂ ਜੇ ਅਕਾਲੀ ਆ ਜਾਂ ਮੈਂ ਕਾਂਗਰਸੀ ਆ। ਜਦੋਂ ਵੋਟਾਂ ਪੈ ਗਈਆਂ, ਐਮਐਲਏ ਬਣ ਕੇ ਸਾਰਿਆਂ ਦਾ ਸਾਂਝਾ। ਜੇ ਕੰਮ ਕਰਾਂਗੇ ਅਸੀਂ, ਕੰਮ ਕਰਾਵਾਂਗੇ, ਪਿੰਡ ਦਾ ਨਗਰ ਦਾ ਕੰਮ ਕਰਾਵਾਂਗੇ, ਗਾਹਾਂ ਨੂੰ ਫੇਰ ਪਾ ਦਾਂਗੇ, ਨਹੀਂ ਡੋਲੂ ਸਾਡਾ ਮਾਂਜ ਦੋਗੇ, ਵੱਡੇ ਵੱਡੇ ਤੁਰ ਗਏ ਇੱਥੋਂ, ਅਸੀਂ ਤਾਂ ਵਿਚਾਰੇ ਕਾਹਦੇ ਆ। ਕੰਮਾਂ ਨਾਲ ਵੋਟ ਆ, ਲੜਾ ਕੇ ਵੋਟ ਨਹੀਂ। ਉਹਨਾਂ ਦੀ ਨੀਤ ਸੀ ਕਿ ਇਹਨੂੰ ਇਹਦੇ ਨਾਲ ਲੜਾ ਦਿਓ, ਇੱਕ ਧੜਾ ਬਣ ਜੂ, ਇੱਕ ਇਹਨੂੰ ਇਹਦੇ ਨਾਲ ਲੜਾ ਦਿਓ, ਧੜਾ ਬਣ ਜੂ। ਹੁਣ ਲੋਕ ਸਿਆਣੇ ਹੋ ਗਏ, ਪੜ੍ਹ ਲਿਖ ਗਏ, ਲੋਕ ਕੰਮਾਂ ਨਾਲ ਆ। ਲੋਕ ਉਹਨਾਂ ਮੈਂ ਆਪਦੇ ਬਾਰੇ ਆਪ ਨਹੀਂ ਜਾਣਦਾ ਜਿੰਨਾ ਮੇਰੇ ਬਾਰੇ ਤੁਸੀਂ ਜਾਣਦੇ ਹੋ। ਮੇਰੀ ਜਿਹੜੀ ਗੱਲ ਆ ਤੁਹਾਡੇ ਕੋਲੇ ਹਰ ਇੱਕ ਪਾਸੇ ਆਉਣੀ ਆ। ਅੱਜ ਕਿਸੇ ਦਾ ਕੋਈ ਲੁਕੋ ਕੇ ਨਹੀਂ ਰੱਖ ਸਕਦਾ ਕੌਣ ਕੀ ਕਰਦਾਗਾ। ਇਹ ਖਿਆਲੀ ਚਹਿਲਾਂ ਵਾਲੀ ਮੈਂ ਕਹਿਣਾ ਚਾਹਣਾਗਾ, ਪਹਿਲਾਂ ਸ਼ਹੀਦ ਹੋਏ ਆ ਬਾਬਾ ਧੰਨਾ ਸਿੰਘ ਜੀ, ਉਸ ਦਿਨ ਮੈਂ ਉੱਥੇ ਜਿੱਦੇ ਜਾਂਦੇ ਸੀ ਅਸੀਂ ਨਾਲ ਵੀ ਸੀਗੇ, ਉੱਥੇ ਪੋਸਟਮਾਰਟਮ ਵੀ ਕਰਾਇਆ, ਮੈਂ ਐਸੇ ਨਾਲ ਆ ਕੇ ਅੰਤਿਮ ਸੰਸਕਾਰ ਵੀ ਕਰਿਆ। ਉਹਨਾਂ ਦੀ ਯਾਦ ਦੇ ਵਿੱਚ ਲਾਇਬ੍ਰੇਰੀ ਬਣਾਉਣੀ ਸੀ, ਤੁਹਾਡੀ ਬਿਲਡਿੰਗ ਬਣੀ ਪਈ ਸੀਗੀ, ਮੈਂ ਕਿਹਾ ਇਹਨੂੰ ਹੋਰ ਵਧੀਆ ਬਣਾਈਏ। ਜਿਹੜੀਆਂ 6 ਲਾਇਬ੍ਰੇਰੀਆਂ ਦਿੱਤੀਆਂ ਉਹਦੇ ਵਿੱਚੋਂ ਇੱਕ ਅਸੀਂ ਉਹਨੂੰ ਦਿੱਤੀ, ਉਹਦਾ ਪੈਸਾ ਤੁਹਾਨੂੰ ਹੋਰ ਆ ਰਿਹਾ ਹੈਗਾ। ਅਸੀਂ 6,50,000 ਰੁਪਈਆ ਉਹਦੇ ਵਾਸਤੇ ਹੋਰ ਫਰਨੀਚਰ ਵਾਸਤੇ ਤੇ ਕਿਤਾਬਾਂ ਵਾਸਤੇ ਦੇਤਾ, ਤਾਂ ਕਿ ਉਹ ਲਾਇਬ੍ਰੇਰੀ ਦੇ ਵਿੱਚ ਤੁਹਾਡੇ ਬੱਚੇ ਪੜ੍ਹ ਸਕਣ, ਗਿਆਨ ਲੈ ਸਕਣ। ਜਿਹੜੀਆਂ 6 ਲਾਇਬ੍ਰੇਰੀਆਂ ਆਈਆਂ ਨੇ ਉਹਦੇ ਵਿੱਚੋਂ ਤੁਹਾਡੇ ਪਿੰਡ ਨੂੰ ਵੀ ਉਹ ਲਾਇਬ੍ਰੇਰੀ ਅਸੀਂ ਦਿੱਤੀ ਹੈਗੀ, ਜਿਹਦਾ ਛੇਤੀ ਹੀ ਫਰਨੀਚਰ ਤੇ ਕਿਤਾਬਾਂ ਆ ਕੇ ਅਸੀਂ ਉਹਦਾ ਜਿਹੜਾ ਤੁਸੀਂ ਫਾਇਦਾ ਉਠਾ ਸਕੋਗੇ, ਸਾਰਾ ਫਰਨੀਚਰ ਖਰੀਦ ਰਹੇ ਹਾਂ। ਦੂਜਾ, ਮੈਂ ਜਦੋਂ ਪਿੰਡ ਆਉਂਦਾ ਸੀਗਾ, ਕੁਛ ਮਾਤਾਵਾਂ ਕਿਉਂਕਿ ਕੰਮ ਹੁੰਦੇ ਨਹੀਂ, ਗਲ ਵੀ ਪੈਂਦੀਆਂ ਸੀ, ਤੁਹਾਡੇ ਛੱਪੜ ਦੀ ਨਿਕਾਸੀ ਆ, ਜਿਹੜਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਹਰ ਵਾਰੀ ਤੁਸੀਂ ਕਹਿੰਦੇ ਸੀ ਸਾਡਾ ਛੱਪੜ ਦਾ ਨਿਕਾਸ ਨਹੀਂ ਹੋ ਰਿਹਾ, ਹੋ ਰਿਹਾ। ਉਹ ਵੀ ਮੈਂ ਸੈਕਟਰੀ ਸਾਹਿਬ ਨੂੰ ਨਾਲ ਲੈ ਕੇ ਆਇਆ, ਤੁਹਾਨੂੰ 6.5 ਲੱਖ ਰੁਪਈਆ ਛੱਪੜ ਦੇ ਨਿਕਾਸ ਦਾ ਵੀ ਦੇਤਾ, ਤਾਂ ਕਿ ਤੁਹਾਡਾ ਜਿਹੜਾ ਛੱਪੜ ਦਾ ਪਾਣੀ ਆ ਉਹ ਜਾ ਕੇ ਖੇਤਾਂ 'ਚ ਲੱਗ ਸਕੇ ਤੇ ਤੁਹਾਡਾ ਛੱਪੜ ਖਾਲੀ ਹੋ ਸਕੇ। ਉਹਦੇ 6.5 ਲੱਖ ਰੁਪਈਆ ਸੰਮਤੀ ਮੈਂਬਰ ਸਾਹਿਬਾਨ ਬੈਠੇ ਨੇ ਸਾਹਮਣੇ, ਪੁੱਛ ਲਓ, ਮੈਂ ਤਾਂ ਪੁੱਛਿਆ ਨਹੀਂ ਵੀ ਕਿਹੜੇ ਪਾਸੇ ਜਿੱਤ ਕੇ ਆਇਆ, ਕੀ ਆਇਆ। ਮੈਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ, ਮੈਂ ਕਿਹਾ ਤੁਹਾਡੇ ਪਿੰਡ ਵਾਲੇ ਛੱਪੜ ਨੂੰ 6.5 ਲੱਖ ਦੇਣਾ, ਉਹਦੇ ਮੀਟਿੰਗ ਸੀਗੀ, ਕਹਿੰਦੇ ਹਾਂ ਜੀ। ਤਾਂ ਕਿ ਕਹਿਣ ਦਾ ਮਤਲਬ ਆ ਕਿ ਜਦੋਂ ਬੰਦਾ ਸਰਪੰਚ ਬਣ ਗਿਆ, MLA ਬਣ ਗਿਆ, ਉਹ ਸਾਰਿਆਂ ਦਾ ਬਣ ਗਿਆ, ਉਹ ਕਿਸੇ ਇੱਕ ਦਾ ਨਹੀਂ ਰਹਿੰਦਾ। ਉਦੋਂ ਐਂ ਲੱਗਦਾ ਵੀ ਸਭ ਦਾ ਕਰੀਏ, ਜਿਹਦੇ ਨਹੀਂ ਪਾਈ ਫੇਰ ਆ ਜਾਊਗਾ, ਤੇ ਜੇ ਮਾੜੇ ਕੰਮ ਕਰੂੰਗਾ, ਜੇ ਜਿਹਨੇ ਮੈਨੂੰ ਪਾਈ ਉਹ ਮੈਨੂੰ ਵੀ ਨਹੀਂ ਪਾਉਂਦਾ ਗਾਹਾਂ ਨੂੰ। ਸੋ ਤਾਂ ਕਰਕੇ ਉਹ 6.5 ਲੱਖ ਰੁਪਈਆ ਅਸੀਂ ਸੰਮਤੀ ਚੋਂ ਬੈਠੇ ਨੇ ਮੈਂਬਰ ਸਾਹਿਬ, ਉਹ ਵੀ ਪਾਤਾ। ਮੈਂ ਸੈਕਟਰੀ ਸਾਹਿਬ ਨੂੰ ਲੈ ਕੇ ਆਇਆਗਾ ਕਿ ਇਹਦਾ ਕੰਮ ਛੇਤੀ ਸ਼ੁਰੂ ਕਰਾ ਦਿਓ ਤੁਸੀਂ, ਜਿਹੜਾ ਛੱਪੜ ਦਾ ਹੈਗਾ। ਸਾਡੇ ਸੰਤ ਜੀ ਬੈਠੇ ਨੇ, ਸੰਤ ਲਛਮਣ ਮੁਨੀ ਜੀ, ਇੱਕ ਇਹਨਾਂ ਦੀ ਹੈਗੀ ਆ ਗਲੀ ਬਣਾਉਣ ਵਾਲੀ ਹੈਗੀ ਅੱਗੇ, ਉਹਦਾ ਵੀ ਜਿਹੜਾ ਹੈਗਾ 2,75,000 ਰੁਪਈਆ ਅਸੀਂ ਉਹ ਦਿੱਤਾ ਡੇਰੇ ਵਾਸਤੇ ਹੈਗਾ, ਤਾਂ ਕਿ ਉਹ ਵੀ ਅਸੀਂ, ਮੈਂ ਸੈਕਟਰੀ ਸਾਹਿਬ ਨੂੰ ਕਹਿਤਾ ਵੀ ਕੰਮ ਸ਼ੁਰੂ ਕਰਾ ਦਿਓ। ਇਸ ਤੋਂ ਇਲਾਵਾ ਤੁਹਾਡੇ ਜਿਹੜੀ ਆ ਪਾਈਪਲਾਈਨ ਇਹਦੇ ਮੂਹਰ ਦੀ ਪਈ ਹੈਗੀ, ਹਜੇ ਥੋੜੀ ਜਿਹੀ ਰਹਿੰਦੀ ਆ, 2,85,000 ਉਹ ਸੀਗਾ ਜਿਹੜਾ ਪਾਣੀ ਵਾਲਾ ਹੀ ਪਾਈਪ ਸੀ, ਇੱਕ ਆਹ ਪਾਈ, ਇੱਕ ਪਹਿਲਾਂ ਵੀ ਪਾਈ ਆ ਪਾਈਪ, ਪਹਿਲਾਂ ਵੀ ਪੈਸੇ ਦਿੱਤੇ ਸੀਗੇ। ਇਸ ਤੋਂ ਇਲਾਵਾ ਜਿਹੜਾ ਸਕੂਲ ਦਾ ਇਹ 23 ਲੱਖ ਦੇ ਕਰੀਬ ਪੈਸਾ ਹੈਗਾ, ਤੇ ਇਹ ਮੈਂ ਧੰਨਵਾਦ ਕਰਦਾ ਭੁੱਲਰ ਸਾਹਿਬ ਦਾ ਤੇ ਗੁਰਲਾਲ ਸਿੰਘ ਜੀ ਆਂਦਾ ਅਸੀਂ ਪੈਸੇ ਲੁਕੋ ਕੇ ਰੱਖੇ ਆ, ਨਹੀਂ ਪੈਸੇ ਮੁੜ ਜਾਂਦੇ ਹੁੰਦੇ ਆ। ਵੀ ਅਸੀਂ ਆਖਿਆ ਜੇ ਸਕੂਲ ਅਪਗ੍ਰੇਡ ਨਹੀਂ ਹੁੰਦਾ ਸੀ ਤਾਂ ਪੈਸੇ ਮੋੜਨੇ ਪੈਣੇ ਸੀ, ਤੇ ਜੇ ਪੈਸੇ ਮੁੜ ਜਾਂਦੇ ਹੁਣ ਅਪਗ੍ਰੇਡ ਹੋ ਜਾਂਦਾ ਫਿਰ ਪੈਸੇ ਪਿੱਛੇ ਗੇੜੇ ਮਾਰਨੇ ਪੈਂਦੇ। ਸੋ ਇਹ ਪੈਸੇ ਆ ਜਿਹੜੇ ਮੈਂ ਸਰਦਾਰ ਜਗਰਾਜ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਘਬਰਾਓ ਨਾ, ਤੁਹਾਨੂੰ ਹੋਰ ਵੀ ਲੈ ਕੇ ਦੇ ਦਾਂਗੇ, ਜਿੰਨੇ ਕਹੋਗੇ ਸਕੂਲ ਵਾਸਤੇ ਪੈਸੇ ਤੁਹਾਨੂੰ ਲਿਆ ਕੇ ਦੇ ਦਾਂਗੇ। ਆਪਾਂ ਇਹ ਸਕੂਲ ਬਹੁਤ ਵਧੀਆ ਬਣਾਉਣਾ, ਖਾਸ ਕਰਕੇ ਯਾਦ ਆਉਂਦੀ ਹੈ ਬਾਬਾ ਧੰਨਾ ਸਿੰਘ ਦੀ, ਜਿਹੜੇ ਪਹਿਲੇ ਸ਼ਹੀਦ ਹੋਏ ਨੇ ਕਿਸਾਨ ਅੰਦੋਲਨ ਦੇ, ਤੇ ਉਹਨਾਂ ਦਾ ਪਿੰਡ ਹੋਵੇ, ਉਹਨਾਂ ਦੀ ਯਾਦ ਦੇ ਵਿੱਚ ਕੋਈ ਕਮੀ ਅਸੀਂ ਰਹਿਣ ਨਹੀਂ ਦਿੰਦੇ। ਸੋ ਮੈਂ ਤਾਂ ਬੇਨਤੀ ਕਰਦਾ, ਜੇ ਮੋਟਾ ਮੋਟਾ ਜਿਹਾ ਮੈਂ ਹਿਸਾਬ ਲਾਈ ਜਾਂਦਾ, ਇਹ ਜਿੰਨਾ ਕੁਛ ਮੈਂ ਅੱਜ ਬੋਲਤਾ 50 ਲੱਖ ਦੇ ਕਰੀਬ ਆ, ਤੇ ਨਹੀਂ ਤਾਂ 50 ਲੱਖ ਚੰਡੀਗੜ੍ਹ ਗੇੜੇ ਲਵਾਉਣ ਵਾਲੇ ਤਾਂ ਬਾਹਲੇ ਸੀ ਵੀ ਉੱਥੇ ਆ ਜਾਓ, ਉੱਥੇ ਦੇਵਾਂਗੇ, ਤੇ ਉੱਥੇ ਜਦੋਂ ਵਗ ਜਾਓ ਇੱਥੇ ਤਾਂ ਨਹੀਂ ਯਾਰ, ਫਿਰ ਪਿੰਡ ਆ ਜਾਓ, ਗੇੜੇ ਤੇ ਗੇੜਾ। ਮੈਨੂੰ ਆਪ ਨੂੰ ਨੀਂਦ ਨਹੀਂ ਆਉਂਦੀ ਵੀ ਕਿਹੜੇ ਪਿੰਡ ਦੇ ਵਿੱਚ ਕਿਹੜਾ ਕੰਮ ਰਹਿੰਦਾ ਉਹ ਕਰਾ ਦਈਏ। ਸਮਾਂ ਲੰਘਦਾ ਜਾਂਦਾ, 2 ਸਾਲ ਲੰਘ ਵੀ ਗਏ, ਸਮਾਂ ਨਹੀਂ ਕਦੇ ਖੜਦਾ। ਜੇ ਕੰਮ ਕਰਾਉਂਗੇ, ਹੁਣ ਸੂਏ ਆ, ਤੁਸੀਂ ਰਿਸ਼ਤੇਦਾਰੀਆਂ ਹੋਣਗੀਆਂ ਤੁਹਾਡੀਆਂ, ਦੂਜੇ ਨਾਲ ਗਵਾਂਢੀ ਹਲਕਿਆਂ 'ਚ ਵੀ ਹੋਣਗੀਆਂ, ਦੂਰ ਤਾਂ ਨਾ ਜਾਓ, ਬੁਢਲਾਡੇ, ਮਾਨਸਾ, ਤਲਵੰਡੀ ਸਾਬੋ, ਕਿਤੇ ਦੱਸ ਦੋ ਵੀ ਇੰਨੇ ਸੂਇਆਂ ਦਾ ਕੰਮ ਚੱਲਦਾ, 100 ਕਰੋੜ ਰੁਪਏ ਦਾ ਕੰਮ ਚੱਲੀ ਜਾਂਦਾ ਆਪਣੇ ਹਲਕੇ 'ਚ, 100 ਕਰੋੜ ਦਾ। ਕੋਈ ਲੱਗ ਜਾਓ, ਮੂਸਾ ਬ੍ਰਾਂਚ ਆ, ਉੱਥੋਂ ਚੱਲ ਕੇ ਐਤਕੀ ਐਨ ਉਹ ਟਾਂਡੀਆਂ ਤੱਕ ਪੱਕੀ RCC ਦੀ ਬਣਾਤੀ, ਤਾਂ ਕਿ ਟੇਲ ਤੇ ਪਾਣੀ ਆ ਜੇ, ਉਹ ਸਾਰਾ ਕੰਮ 5-6 ਦਿਨਾਂ 'ਚ ਕੰਪਲੀਟ ਹੋ ਜੂ। ਦੂਜੀ ਤੁਹਾਡੀ ਆ ਭੰਮੇ ਵਾਲੀ ਬ੍ਰਾਂਚ ਲੰਘਦੀ ਹੈਗੀ, ਇਹਦੇ ਵੀ ਕੰਮ ਚੱਲੀ ਜਾਂਦਾ, ਇਹਦੀ ਟੇਲ ਜਾ ਕੇ ਝੇਰੇ ਵਾਲੀ ਬਣਦੀ ਹੈਗੀ, ਇਹ ਵੀ ਕੰਮ ਕੰਪਲੀਟ ਹੋਣ ਵਾਲਾ, 5-7 ਦਿਨ ਰਹਿ ਗਏ, ਸਾਰਾ ਸੂਆ ਕੰਪਲੀਟ ਹੋ ਜਾਊਗਾ। ਇਸ ਤੋਂ ਬਾਅਦ ਜਿਹੜੇ ਇਹਦੇ ਚੋਂ ਮਾਈਨਰ ਨਿਕਲਦੇ ਆ ਜਾਂ ਤੁਹਾਡੀਆਂ ਪਾਈਪ ਲਾਈਨਾਂ ਰਹਿੰਦੀਆਂ ਨੇ, ਮੇਰੇ ਕੋਲੇ ਤੁਹਾਡੀਆਂ ਅਰਜ਼ੀਆਂ ਆਈਆਂ ਹੋਈਆਂ ਸੂਏ ਦੇ, ਜੇ ਕਿਸੇ ਨੇ ਖਾਲ ਬਣਾਉਣਾ ਤੇ ਪਾਈਪ ਲਾਈਨ, ਜਦੋਂ ਸੂਏ ਕੰਪਲੀਟ ਹੋ ਗਏ ਫਿਰ ਖਾਲ ਤੇ ਪਾਈਪ ਲਾਈਨ ਬਣਾਵਾਂਗੇ। ਹਰ ਖੇਤ ਦੇ ਵਿੱਚ ਪਾਣੀ ਲੈ ਕੇ ਆਉਣਾ ਸਾਡੀ ਜਿਹੜੀ ਸਰਕਾਰ ਦੀ ਨੀਅਤ ਆ ਕਿ ਹਰ ਇੱਕ ਨੂੰ ਨਹਿਰੀ ਪਾਣੀ ਮਿਲੇ, ਆਪਣਾ ਥੱਲਾ ਪਾਣੀ ਆ ਜਿਹੜਾ ਮਾੜਾ ਗਾ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਆਹ ਸੂਆ ਗਾ, ਜਿੱਦੇ ਮੈਂ ਪਿਛਲੇ ਸਾਲ ਕੁ ਹੋ ਗਿਆ ਉੱਥੇ ਉਹਦਾ ਰੱਖਿਆ ਸੀ ਨੀਂਹ ਪੱਥਰ, ਜਿਹੜਾ ਆਲੂਪੁਰ ਨੂੰ ਸੂਆ ਜਾਂਦਾ, ਜਿਹਦਾ ਕੰਮ ਹੁਣ ਚੱਲੀ ਜਾਂਦਾ, ਜਿਹਦੀ ਟੇਲ ਜਾ ਕੇ ਨਾਰਾ ਬਣਦੀ ਆ। ਤਾਂ ਉਹਦੇ ਮੈਨੂੰ ਕੁਛ ਝਨੀਰ ਦੇ ਬੰਦੇ, ਕੁਛ ਆਪਣੇ ਪਿੰਡ ਦੇ ਕਹਿੰਦੇ ਜੀ ਇਹ ਸਾਡੇ ਵਾਲਾ ਵੀ ਬਣਾ ਦਿਓ, ਆਹ ਜਿਹੜਾ ਲੰਘਦਾ ਸੂਆ। ਮੈਂ ਕਿਹਾ ਤੁਸੀਂ ਕੋਈ ਅਰਜੀ ਉਰਜੀ ਤਾਂ ਦਿੱਤੀ ਨਹੀਂ। ਇਹ ਉਸੇ ਦਿਨ ਹੀ ਦਿੱਤੀ ਸੀ, ਸਾਲ ਹੋਇਆ ਅਰਜੀ ਦੇਤੀ, ਉਹਦਾ ਕੰਮ ਤੁਹਾਡਾ ਕੰਪਲੀਟ ਫਰਵਰੀ 'ਚ ਸੂਆ ਤੁਹਾਡਾ ਨਵਾਂ ਬਣਾ ਦਾਂਗੇ ਸਾਰਾ, ਜਿਹੜਾ ਆਉਂਦਾ ਹੈਗਾ ਝਨੀਰ ਜੀ ਦੀ ਜਾ ਕੇ ਸਾਹਨੇ ਵਾਲੀ ਮੱਲਾ ਦਾ ਟੇਲ ਇਹਦੀ ਬਣਦੀ ਹੈਗੀ, ਇਹ ਸੂਆ ਵੀ ਤੁਹਾਡਾ ਕੰਪਲੀਟ ਹੋ ਜਾਊਗਾ। ਹੁਣ ਪੱਟ ਕੇ ਅਸੀਂ ਸਾਰਾ RCC ਦਾ ਬਣਾਉਣ ਲੱਗਿਆ ਤਾਂ ਕਿ 20% ਇਹਦੇ ਨਾਲ ਪਾਣੀ ਤੁਹਾਡਾ ਵੱਧ ਕੇ ਆਊਗਾ। ਸੋ ਮੈਂ ਤਾਂ ਕਹਿਣ ਲੱਗਿਆ ਕਿ ਜਿਹੜੀਆਂ ਗੱਲਾਂ ਬੋਲੀ ਜਾਂਦਾ ਤੁਸੀਂ ਸੜਕਾਂ ਦੇ, ਕਿਸਾਨ ਅੰਦੋਲਨ 'ਚ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਸੀ। ਤੇ ਤੁਸੀਂ ਕਦੇ ਸਰਸੇ ਤੋਂ ਹਾਂਸਪੁਰ ਵਾਲੀ ਸੜਕ ਤੇ ਗਏ ਹੋਵੋਗੇ, ਬੱਖਲ ਇਕੱਠੇ ਹੋ ਜਾਂਦੇ ਸੀ, ਸੜਕ ਦਿਖਦੀ ਸੀ। ਉਹ ਮੈਂ ਜਦੋਂ ਵਿਧਾਨ ਸਭਾ 'ਚ ਰੌਲਾ ਪਾਇਆ ਕਿ ਭਾਵੇਂ ਆਪਦੀ ਸਰਕਾਰ ਆ, ਰੌਲਾ ਪਾਉਣਾ ਪੈਂਦਾ, ਜੇ ਮਾਂ ਤੋਂ ਵੀ ਕੁਝ ਲੈਣਾ ਪਹਿਲਾਂ ਭੁੱਖ ਲੱਗਣ ਵਾਂਗੂ ਰੋਣਾ ਪੈਂਦਾ, ਫਿਰ ਮਾਂ ਨੂੰ ਪਤਾ ਲੱਗਦਾ ਵੀ ਇਹਨੂੰ ਪਰੌਂਠੇ ਚਾਹੀਦੇ ਆ, ਇਹਨੂੰ ਮੱਖਣ ਦੇਵਾਂ। ਮੈਂ ਆ ਵਿਧਾਨ ਸਭਾ 'ਚ ਆਖਿਆ, ਵੀਡੀਓ ਪਈ ਹੋਣੀ ਆ, ਮੈਂ ਕਿਹਾ ਜੀ ਮੇਰੀਆਂ ਤਾਂ ਤਿੰਨ ਸੜਕਾਂ ਦਾ ਮੰਦਾ ਹਾਲ ਆ। ਮੰਤਰੀ ਸਾਹਿਬ ਕਹਿੰਦੇ ਕੋਈ ਨਾ, ਜਿਵੇਂ ਜਵਾਬ ਹੁੰਦਾ ਪੈਸੇ ਆਉਣ ਤੇ ਬਣਾ ਦਿੱਤੀ ਜਾਊ। ਮੈਂ ਕਿਹਾ ਜੀ ਲਾਰਾ ਜਾਂ ਲਾਤਾ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਪੈਸੇ ਤਾਂ ਤੁਸੀਂ ਕਹੇਂਗੇ ਆਏ ਹੀ ਨਹੀਂ, ਮੈਨੂੰ ਕੀ ਪਤਾ ਲੱਗੂ ਆ ਕੇ। ਕਹਿੰਦਾ ਮੈਨੂੰ ਤਾਂ ਇਹ ਦੱਸੋ ਬਣਾਉਂਗੇ ਕਦੋਂ? ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਮਾਨ ਸਾਹਿਬ ਦਾ, ਸਾਡੇ ਹਰਭਜਨ ਸਿੰਘ ਜੀ ਜਿਹੜੇ ਮਿਨਿਸਟਰ ਨੇ PWD ਦੇ, B&R ਦੇ, ਤਿੰਨੇ ਸੜਕਾਂ ਦੇ ਟੈਂਡਰ ਹੋ ਗਏ, ਉਹਦਾ ਵੀ ਕੰਮ ਚੱਲੀ ਜਾਂਦਾ। ਹੁਣ ਸਰਦੀ ਕਰਕੇ ਕੰਮ ਰੁਕ ਗਿਆ ਕਿਉਂਕਿ ਪ੍ਰੀਮਿਕਸ ਪੈਂਦੀ ਨਹੀਂ, ਲੁੱਕ ਪੈਂਦੀ ਨਹੀਂ ਗੀ, ਹੁਣ ਮਾਰਚ 'ਚ ਚੱਲੂਗਾ। ਉੱਥੋਂ ਲੈ ਕੇ ਕੈਂਚੀਆਂ ਤੋਂ ਹਾਂਸਪੁਰ ਤੱਕ, ਜਟਾਣਾ ਕਲਾਂ ਤੋਂ ਲੈ ਕੇ ਨਥੇਹੇ ਤੱਕ ਵਾਇਆ ਉਲਕ ਕੁਸਲਾ ਜਿਹੜੀ ਸੜਕ ਦਾ ਬੁਰਾ ਹਾਲ ਸੀ, ਰੋੜੀ ਵਾਲੀ ਬਣ ਗਈ ਆ, ਉਹ ਪਹਿਲਾਂ ਉਹਨਾਂ ਨੇ ਬਣਾਤੀ, ਉਹ ਵੀ ਪਾਸ ਹੋ ਗਈ, ਰੋੜੀ ਤੋਂ ਲੈ ਕੇ ਸਰਦੂਲੇ ਵਾਲਾ, ਤੇ ਜਿਹੜੀ ਸਰਦੂਲਗੜ੍ਹ ਵਾਲੀ ਆ ਉਹ ਤਾਂ ਤੁਸੀਂ ਵੇਖੀ ਆ, ਫੋਰ ਲਾਈਨ ਬਣ ਗਈ। ਸੋ ਕਹਿਣ ਦਾ ਮਤਲਬ ਜਿਹੜੇ ਵੱਡੇ ਵੱਡੇ ਕੰਮ ਨੇ ਉਹ ਲੱਗੇ ਪਏ ਆ। ਸੂਇਆਂ ਦੀ ਗੱਲ ਤੋਂ ਇਲਾਵਾ ਮੈਂ ਤਾਂ ਹਜੇ ਦੱਸਦਾ ਨਹੀਂ, ਨਾਲ ਦੇ MLA ਫਿਰ ਭੁੱਲਰ ਸਾਹਿਬ ਲੜ ਪੈਂਦੇ ਆ। ਕੱਲੇ ਆਪਣੇ ਹਲਕੇ 'ਚ 10 ਮੁਹੱਲਾ ਕਲੀਨਿਕ ਆ ਗਏ, ਕੱਲੇ ਆਪਣੇ 'ਚ। ਇੱਕ ਮੰਤਰੀ ਕਹਿੰਦਾ ਮੇਰੇ ਕੋਲੇ ਤਾਂ ਦੋ ਨੇ, ਮੈਂ ਕਿਹਾ ਜੀ ਮੈਂ ਤਾਂ 10 ਲਿਆਇਆ। ਇਕੱਠੇ ਹੁਣ ਚਾਰ ਮੁਹੱਲਾ, ਛੇ ਮੁਹੱਲਾ ਕਲੀਨਿਕ ਲੈ ਕੇ ਆਏ ਇਕੱਠੇ, ਜਿਨ੍ਹਾਂ ਦੇ ਵਿੱਚੋਂ ਝੰਡਾ ਕਲਾਂ, ਝੰਡਾ ਖੁਰਦ, ਇੱਕ ਮੈਂ ਕਿਹਾ ਮੋਫਰ ਸਾਹਿਬ ਦੇ ਪਿੰਡ ਵੀ ਬਣਾਈ ਦਈਏ, ਉਹਨਾਂ ਨੇ ਤਾਂ ਬਣਾਇਆ ਨਹੀਂ, ਮੈਂ ਕਿਹਾ ਕੀ ਆ ਗਰੀਬ ਗੁਣ ਗਾਇਆ ਕਰਨ, ਇੱਕ ਕਾਨੇ ਵਾਲੇ, ਦੋਨਾਂ ਦੇ ਮੈਂ ਲੀਡਰਾਂ ਦੇ ਪਿੰਡ ਮੁਹੱਲਾ ਕਲੀਨਿਕ ਪਾਸ ਕਰਾਤੇ ਤਾਂ ਕਿ ਉੱਥੇ ਉਹ ਰਹੇ, ਮੈਂ ਆਪਦੇ ਪਿੰਡ ਨਹੀਂ ਕਰਾਇਆ। ਮੈਂ ਕਿਹਾ ਜਿਹੜੇ 50-50 ਸਾਲ ਰਹੇ ਆ ਉਹਨਾਂ ਦੇ ਪਿੰਡ ਬਣਾਈਏ ਵੀ ਗਰੀਬਾਂ ਨੂੰ ਮਾੜੀ ਮੋਟੀ ਮਦਦ ਹੋ ਜੇ। ਇਸ ਤੋਂ ਇਲਾਵਾ ਬਾਜੇ ਵਾਲਾ, ਜਟਾਣਾ ਕਲਾਂ, ਜੌੜਕੀਆਂ ਚੱਲ ਪਿਆ, ਬਹਿਣੀ ਵਾਲ ਚੱਲ ਪਿਆ, ਨੰਗਲ ਕਲਾਂ ਚੱਲ ਪਿਆ, ਇੱਕ ਸਰਦੂਲਗੜ੍ਹ ਜਮਾ ਨਾਲੀ ਦੇ ਉੱਤੇ ਜਿੱਥੇ ਆਪਣੀ ਬੇਸਹਾਰਾ ਗਊਸ਼ਾਲਾ ਗਈ, ਤਾਂ ਕਿ ਕੋਈ ਕਿਸੇ ਪਾਸਿਓਂ ਆਵੇ ਮਰੀਜ਼, ਉੱਥੋਂ ਉਤਰ ਕੇ ਨਾਲ ਦੀ ਨਾਲ, ਨਾਲ ਹੀ ਆ ਜਮਾਂ ਸੜਕ ਤੇ, ਉਹ ਉੱਥੋਂ ਦਵਾਈ ਲੈ ਸਕੇ। ਇਦੂੰ ਬਾਅਦ ਫੇਰ ਜਿਹੜੇ ਹੋਰ ਆ ਗਏ, ਉਹ ਵੀ ਲੈ ਕੇ ਆਵਾਂਗੇ। ਇੱਕ ਮੈਂ ਬੇਨਤੀ ਕਰਦਾ, ਕਈ ਵਾਰੀ ਤੁਹਾਨੂੰ ਪਤਾ ਨਹੀਂ ਲੱਗਦਾ, ਆ ਜਿਹੜੀ ਸੁਵਿਧਾ ਕੇਂਦਰ ਦੇ ਵਿੱਚ ਤੁਹਾਨੂੰ ਦੁਵਿਧਾ ਹੁੰਦੀ ਸੀ, ਮੈਂ ਤਾਂ ਸੁਵਿਧਾ ਕੇਂਦਰ ਨਹੀਂ, ਉਹ ਦੁਵਿਧਾ ਕੇਂਦਰ ਹੀ ਆ। ਝਨੀਰ ਜਾਂਦੇ ਹੋ, ਗਾਹਾਂ ਝਨੀਰ ਤੋਂ ਉੱਤੇ ਸਾਹਨੇ ਵਾਲੀ ਜਾਣਾ ਪੈਂਦਾ ਸੀ, ਲਾਈਨਾਂ 'ਚ ਲੱਗਦੇ ਸੀ। ਤੁਹਾਡਾ ਉਹ ਜੱਬ ਵੀ ਸਾਰਾ ਨਿਬੇੜਤਾ। 1076 ਇੱਕ ਨੰਬਰ ਆ, ਤੁਸੀਂ ਉਹ ਨੰਬਰ ਤੇ ਫੋਨ ਕਰਨਾ, ਬੰਦਾ ਤੁਹਾਡੇ ਕੋਲੇ ਘਰੇ ਆਊਗਾ। ਘਰੇ ਆ ਕੇ ਤੁਹਾਡੇ ਕੋਲੇ ਪੁੱਛੂਗਾ ਕਿਹੜਾ ਕਾਗਜ਼ ਬਣਾਉਣਾ, ਕਿਹੜਾ ਸਰਟੀਫਿਕੇਟ ਬਣਾਉਣਾ, ਘਰੋਂ ਹੀ ਬਣਾ ਕੇ, ਘਰੋਂ ਹੀ ਕਾਗਜ਼ ਲੈ ਕੇ ਘਰੇ ਹੀ ਦੇ ਕੇ ਜਾਊਗਾ। ਹੁਣ ਸੁਵਿਧਾ ਕੇਂਦਰ 'ਚ ਜਾਣ ਦੀ ਲੋੜ ਨਹੀਂ। ਕਈ ਵਾਰੀ ਉਹ ਲੱਗਿਆ ਸੀ, ਬਾਕੀ ਤਾਂ ਤੁਹਾਨੂੰ ਪਤਾ ਹੋਊਗਾ। 1076 ਦੇ ਉੱਤੇ ਤੁਸੀਂ ਫੋਨ ਕਰੋ, ਬੰਦਾ ਘਰੇ ਆਊਗਾ ਤੁਹਾਡੀ। ਨਹੀਂ ਤਾਂ ਗਰੀਬ ਦੀ ਦਿਹਾੜੀ ਫੁੱਟ ਜਾਂਦੀ ਗੇੜੇ ਲਾਉਂਦੇ ਲਾਈਨਾਂ 'ਚ ਲੱਗਦਿਆਂ ਦੀ। ਹੁਣ ਤਾਂ ਮੋਬਾਈਲ ਤੇ ਫੋਨ ਕਰਨਾ, ਬੰਦਾ ਘਰੇ ਆ ਕੇ ਕਾਗਜ਼ ਦੇ ਜੂ, ਘਰੇ ਹੀ ਆ ਜਾਊਗਾ। ਦੂਜਾ ਅਸੀਂ ਆਟੇ ਦਾਲ ਵਾਲੇ ਜਿਹੜੇ ਕਾਰਡ ਆ ਮੈਂ ਦੱਸਦਾ, ਤੇ ਪੈਨਸ਼ਨ, ਇਹ ਵੀ ਅਸੀਂ ਘਰੇ ਦੇਣ ਲੱਗੇ ਆ। ਇਹ ਵੀ ਜਿਵੇਂ ਹੁਣ 1076 ਕਰਤਾ, ਜਿਹੜੀ ਪੈਨਸ਼ਨ ਆ ਗਈ, ਹੁਣ ਤੁਸੀਂ ਦੇਖੋ ਵੀ ਪੈਨਸ਼ਨ ਆਪਾਂ ਵੰਡਦੇ ਕਿਹਨੂੰ ਆ? ਵੀ ਬਜ਼ੁਰਗ ਨੂੰ। ਤੇ ਜਿਹੜਾ ਬਜ਼ੁਰਗ ਆ ਉਹ ਦੂਜੇ ਪਿੰਡ ਪੈਨਸ਼ਨ ਲੈਣ ਕਿਵੇਂ ਵਗ ਜੂਗਾ? ਜਦੋਂ ਹੁਣ ਹੋਇਆ ਤਾਂ ਬੁੜਾ ਪਿਆ ਗਾ ਵਿਚਾਰਾ, ਤੇ ਜਾਂ ਅੰਗਹੀਣ ਆ, ਤੇ ਅੰਗਹੀਣ ਨੂੰ ਆਪਾਂ ਦੂਜੇ ਪਿੰਡ ਬੈਂਕ 'ਚ ਕਿਵੇਂ ਭੇਜਾਂਗੇ? ਇਹ ਵੀ ਮਾਨ ਸਾਹਿਬ ਨੇ ਪਾਲਿਸੀ ਬਣਾਤੀ ਆ, ਤੁਹਾਨੂੰ ਪੈਨਸ਼ਨ ਲੈਣ ਵੀ ਕਿਤੇ ਨਹੀਂ ਜਾਣਾ ਪਿਆ ਕਰੂਗਾ, ਪੈਨਸ਼ਨ ਤੁਹਾਡੇ ਆ ਕੇ ਘਰੇ ਦੇ ਕੇ ਜਾਇਆ ਕਰਨਗੇ। ਜਿਹੜੀ ਸਾਡੀ ਸਕੀਮ ਬਣਾਈ ਆ, ਜਿਵੇਂ 1076 ਨੰਬਰ ਚਾਲੂ ਕੀਤਾ, ਇਸੇ ਤਰ੍ਹਾਂ ਪੈਨਸ਼ਨ ਵੀ ਤੇ ਆਟਾ ਦਾਲ ਵੀ ਘਰੇ ਦੇਣ ਲੱਗਾਂਗੇ। ਉਹ ਵੀ ਸਕੀਮ ਬਣ ਗਈ ਆ, ਗੱਡੀ ਆਇਆ ਕਰੂਗੀ। ਜੇ ਕਣਕ ਲੈਣੀ ਆ ਕਣਕ, ਜੇ ਆਟਾ ਲੈਣਾ ਆਟਾ, ਦੋਨੇ ਚੀਜ਼ਾਂ ਉਹਦੇ ਵਿੱਚ। ਬਸ ਉਹਦੇ ਨਾਲ ਇੱਕ ਗੱਡੀ ਦੇ ਉੱਤੇ ਸਪੀਕਰ ਲੱਗਿਆ, ਉਹਨੇ ਬੋਲ ਦੇਣਾ ਵੀ ਆਟਾ ਦਾਲ ਵਾਲੀ ਗੱਡੀ ਆ ਗਈ ਭਾਈ, ਆਪਦਾ ਲੈ ਲਓ। ਹੁਣ ਤਾਂ ਤੁਸੀਂ ਵਿੱਚ ਦੀ ਕਹਿ ਦਿੰਦੇ ਫਲਾਨੇ ਨੇ ਪਰਚੀ ਨਹੀਂ ਕੱਟੀ ਜਾਂ ਫਲਾਨੇ ਦੀ ਕੱਟਤੀ, ਉਹ ਰੌਲੇ ਜਿਹੇ ਬੜੇ ਪੈਂਦੇ ਆ। ਉਹ ਗੱਡੀ ਆਊਗੀ, ਪਰ ਇੱਕ ਆਇਆ ਵੀ ਜਦੋਂ ਬੋਰੀ ਫੜਾਇਆ ਕਰਨਗੇ ਆਟੇ ਦਾਲ ਵਾਲੀ, ਫੋਟੋ ਜ਼ਰੂਰ ਖਿੱਚਿਆ ਕਰਨਗੇ। ਉਹ ਫੋਟੋ ਖਿੱਚਣ ਦਾ ਮਤਲਬ ਕੀ ਆ ਵੀ ਤੁਹਾਡੇ ਪਿੰਡ ਦਾ ਇੱਕ WhatsApp group ਬਣਿਆ ਹੋਊਗਾ ਜਿਹਦੇ 'ਚ ਸਾਰੇ ਪਿੰਡ ਵਾਲੇ ਹੋਣਗੇ, ਉਹ ਫੋਟੋ ਉਹਦੇ 'ਚ ਆਇਆ ਕਰੂ। ਤੇ ਜਿਹੜਾ ਤਾਂ ਹੁਣ ਗਰੀਬ ਫੋਟੋ ਲਈ ਜਾਂਦਾ ਆਟਾ ਦਾਲ, ਉਹ ਤਾਂ ਆਈ ਜਾਵੇ, ਗਰੀਬ ਆ। ਹੁਣ ਜਿਹੜਾ ਕਹਿੰਦਾ ਮੁੰਡੇ ਨੂੰ 10 ਕਿੱਲੇ ਆਉਂਦੇ, ਜੇ ਬੋਰੀ ਨੂੰ ਹੱਥ ਪਾਈ ਖੜਾ ਹੋਇਆ ਸੰਗ ਤਾਂ ਮੰਨੂ ਨਾ, ਊਂ ਤਾਂ ਕਾਰਡ ਕਟਾਉਂਦਾ ਨਹੀਂ, ਉਹ 10 ਕਿੱਲੇ ਵਾਲਾ ਵੀ ਬਣਾਈ ਬੈਠਾ ਗਾ। ਜਿਹਦੇ ਮੁੰਡੇ ਨੂੰ ਸਾਕ ਵਾਲੇ ਆਉਂਦੇ, ਉਹਦੇ ਤਾਂ ਕਹਿੰਦਾ 8 ਕਿੱਲੇ ਆਉਂਦੇ, ਉਹ ਆਟੇ ਦਾਲ ਦਾ ਕਾਰਡ ਆ। ਫਿਰ ਉਹ ਇਸ ਕਰਕੇ ਬਣਾਇਆ ਵੀ ਜਿਹੜੀ ਗਰੀਬ ਦੀ ਸਕੀਮ ਆ ਉਹ ਗਰੀਬ ਨੂੰ ਮਿਲ ਜਾਏ। ਨਵੇਂ ਤੁਹਾਡੇ ਜਿਹੜੇ ਕਿਸੇ ਦੇ ਕਾਰਡ ਕੱਟਿਆ ਗਿਆ ਜਾਂ ਬਣਾਉਣ ਵਾਲਾ ਜਾਂ ਕਿਸੇ ਦਾ ਨਾਂ ਪਾਉਣ ਵਾਲਾ, ਨਵੀਂ ਕੋਈ ਨੂੰਹ ਵਿਆਹ ਕੇ ਆ ਗਈ ਜਾਂ ਬੱਚੇ ਦਾ ਜਨਮ ਹੋ ਗਿਆ, ਉਹ ਵੀ ਅਸੀਂ ਕੈਂਪ ਲਾ ਕੇ ਫਰਵਰੀ ਮਹੀਨੇ ਦੇ ਵਿੱਚ ਨਵੇਂ ਕਾਰਡ ਜਾਂ ਨਵੇਂ ਨਾਂ ਪਾਉਣੇ ਆ, ਉਹ ਵੀ ਬਣਾ ਰਹੇ ਆ। ਸੋ ਇਸ ਤੋਂ ਇਲਾਵਾ ਜ਼ੀਰੋ ਬਿੱਲ ਤਾਂ ਤੁਹਾਨੂੰ ਪਤਾ ਹੀ ਆ, ਦੱਸ ਦਿਓ ਜੇ ਨਹੀਂ, ਹਰ ਇੱਕ ਬੰਦੇ ਦਾ ਜ਼ੀਰੋ ਬਿੱਲ ਆਉਂਦਾ ਗਾ। ਜੇ ਹੁਣ ਦੋ ਏਸੀ ਲਾ ਕੇ ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਊ ਤਾਂ ਭਾਈ ਕੱਢੀ ਜਾਵੇ, ਜੇ ਹੁਣ ਏਸੀ 'ਚ ਪੈਣਾ ਤਾਂ ਬਿੱਲ ਵੀ ਭਰਨਾ ਪਊ, ਪਰ ਆਮ ਬੰਦੇ ਦਾ ਜ਼ੀਰੋ ਬਿੱਲ ਆਉਂਦਾ ਗਾ। ਤੁਸੀਂ ਦੱਸ ਦਿਓ, ਹਰ ਇੱਕ ਦਾ ਜ਼ੀਰੋ ਬਿੱਲ ਕੀਤਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਦੱਸ ਦਿੰਨਾ ਗਾ, ਇੱਥੇ ਮੁੰਡਾ ਆਨੰਦਗੜ੍ਹ ਦਾ ਬੈਠਾ ਗਾ, ਆਇਆ ਪੁਸ਼ਪਿੰਦਰ ਹੈਗਾ ਮੁੰਡਾ, ਮੈਂ ਆਖਿਆ ਸੀ ਤੂੰ ਅੱਗੇ ਆ ਕੇ ਬਹਿ ਜਾ, ਆਹ ਖੜਾ ਮੁੰਡਾ, ਹੋਰ ਤਾਂ ਪਤਾ ਨਹੀਂ। ਆਏ ਭਰਤੀ ਪਤਾ ਕੀ ਹੋਇਆਗਾ ਪੁਸ਼ਪਿੰਦਰ, ਪਹਿਲਾਂ ਪਟਵਾਰੀ ਭਰਤੀ ਹੋ ਗਿਆ, ਪਟਵਾਰੀ ਤੋਂ ਬਾਅਦ ਡਰੱਗ ਇੰਸਪੈਕਟਰ ਭਰਤੀ ਹੋ ਗਿਆ, ਹੁਣ ਨਾਇਬ ਤਹਿਸੀਲਦਾਰ ਭਰਤੀ ਹੋ ਗਿਆ। ਤਿੰਨ ਪੋਸਟਾਂ ਇੱਕੋ ਸਰਕਾਰ ਦੇ ਵਿੱਚ ਹੋ ਹੋ ਕਰ ਕਰਕੇ ਛੱਡਤੀਆਂ। ਤੇ ਨਹੀਂ ਨਾਇਬ ਤਹਿਸੀਲਦਾਰ ਤਾਂ ਲੀਡਰਾਂ ਦਾ ਪੁੱਤ ਭਤੀਜਾ ਲੱਗਦਾ ਜਾਂ 5 ਕਰੋੜ ਰੁਪਈਆ ਲੱਗਦਾ ਜੇ ਹੋਰ ਹੁੰਦਾ। ਤੇ ਇਹਨੂੰ ਪੁੱਛ ਲਓ, ਇਹ ਛੱਡੀ ਜਾਂਦਾ। ਮੈਂ ਤਾਂ ਇਹਨੂੰ ਆਖਿਆ ਇੱਥੇ ਵੀ ਨਹੀਂ ਖੜਦਾ, ਐਸਡੀਐਮ ਜਾਊਗਾ ਇਹ। ਕਿਉਂਕਿ ਜਦੋਂ ਬੰਦਾ ਪੜਨ ਲੱਗ ਜੇ, ਪਤਾ ਲੱਗ ਜੇ ਕਿ ਮੈਨੂੰ ਨੌਕਰੀ ਮਿਲੂਗੀ ਤੇ ਬਿਨਾਂ ਪੈਸਾ ਤੋਂ ਮਿਲੂਗੀ, ਤਾਂ ਬੰਦਾ ਮਿਹਨਤ ਕਰਦਾ। ਅੱਜ ਕਿਸੇ ਪਿੰਡ 'ਚ ਵਗ ਜਾਓ, ਡੀਓ ਸਾਹਿਬ ਬੈਠੇ ਨੇ, ਕੱਲੇ ਕਰੰਡੀ ਦੇ ਵਿੱਚ 43 ਬੱਚੇ ਭਰਤੀ ਹੋਏ ਜੀ, ਕੱਲੇ ਕਰੰਡੀ ਪਿੰਡ ਦੇ 43। ਤੇ ਹਰੇਕ ਪਿੰਡ ਦੇ ਵਿੱਚ 5-5 4-4 ਬੱਚੇ ਭਰਤੀ ਹੋਏ ਆ, ਹੋਏ ਵੀ ਗਰੀਬ ਦੇ ਆ। ਆ ਮੈਂ ਇੱਥੇ ਆਨੰਦਗੜ੍ਹ ਗਿਆ ਸੀਗਾ ਬੈਠਣ ਕਿਸੇ ਦੇ, ਆਨੰਦਗੜ੍ਹ ਨਹੀਂ ਦਾਨੇ ਵਾਲੇ, ਉਹ ਵਿਚਾਰਾ ਭਰਤੀ ਸੀਗਾ, ਉਹ ਹੋਮਗਾਰਡ ਦੇ ਵਿੱਚ, ਉਹਨਾਂ ਦੇ ਫਾਦਰ ਦੀ ਮੌਤ ਹੋ ਗਈ ਸੀ। ਦੋਨੇ ਭਰਾ ਪੁਲਿਸ 'ਚ ਭਰਤੀ ਹੋ ਗਏ ਦੋਨੇ। ਜਾ ਕੇ ਪੁੱਛ ਲਓ, ਦਾਨੇ ਵਾਲੇ ਦੋ ਭਰਾ ਨੇ, ਪਰਲੇ ਪਾਸੇ ਤੋਂ ਮੋਫਰ ਨੂੰ ਜਾਂਦੇ ਉੱਥੇ ਘਰ ਆਗਾ। ਦੋਨੇ ਭਾਈ ਗਰੀਬ ਮਿਹਨਤ ਕਰਕੇ ਦੋਨੇ ਪੁਲਿਸ 'ਚ ਭਰਤੀ ਹੋ ਗਏ। ਕਿਉਂ ਹੋ ਗਏ? ਕਿਉਂਕਿ ਹੁਣ ਉਹ ਅਗਲੇ ਨੂੰ ਲੱਗਦਾ ਮੌਕਾ, ਹੁਣ ਪੈਸਾ ਨਹੀਂ ਚੱਲਦਾ। ਮੇਰੇ ਕੋਲ ਤਾਂ ਹਜੇ ਵੀ ਆ ਜਾਂਦੇ ਆ, ਕਰ ਲਾਂਗੇ ਜੀ ਜੇ ਕਰਾ ਦੋ, ਕਿਵੇਂ ਕਰ ਲਾਂਗੇ, ਕਿਉਂਕਿ ਦਿਲ ਨਹੀਂ ਖੜਦਾ ਵੀ ਬਿਨਾਂ ਪੈਸਿਆਂ ਤੋਂ ਕੰਮ ਹੋ ਜਾਊਗਾ। ਮੈਂ ਕਹਿੰਦਾ ਕਿਸੇ ਕੋਲੇ ਊਂ ਨਾ ਕਿਤੇ ਢੂਹੀ ਕਟਾਲੀ ਊਂ ਹੀ ਲੈ ਜੂ ਕੋਈ, ਪਰ ਪੈਸਾ ਚੱਲਦਾ ਹੈ ਨਹੀਂ। ਤੁਹਾਨੂੰ ਸਪਸ਼ਟ ਦੱਸ ਦਈਏ, ਜੇ ਅਸੀਂ ਬੋਲਦੇ ਹਾਂ ਸੱਚ ਕਿ ਪੈਸਾ ਲੱਗਦਾ ਨਹੀਂ, ਜੇ ਮਿਹਨਤ ਕੀਤੀ ਆ ਜੂ। ਕਈ ਵਾਰੀ ਬੰਦਾ ਯਕੀਨ ਨਹੀਂ ਮੰਨਦਾ ਤੇ ਕਈ ਇਹੋ ਜਿਹੇ ਤੁਰੇ ਫਿਰਦੇ ਆ, 20 ਤੋਂ ਫੜ ਲੇ ਤੇ 10 ਆਪੇ ਆ ਜਾਣਗੇ, 10 ਦੇ ਰੱਖ ਲੂ, 10 ਦੇ ਮੋੜ ਦੂ। ਤੁਹਾਨੂੰ ਐ ਲੱਗਦਾ ਪਤਾ ਨਹੀਂ ਉਹ ਨਹੀਂ ਰਖਾਤੇ। ਇਹ ਕੰਮ ਪਹਿਲਾਂ ਚੱਲਦਾ ਸੀ, ਪੈਸੇ ਵਾਲਾ ਮਤਲਬ। ਜਿਹੜਾ ਬੱਚਾ ਕਾਬਲ ਆ ਤੇ ਪੜ੍ਹਦਾ, ਉਹਨੂੰ ਨੌਕਰੀ ਮਿਲੂਗੀ। ਤੇ ਇੰਨੀਆਂ ਨੌਕਰੀਆਂ ਘੱਟੋ ਘੱਟ 50,000 ਦੇ ਕਰੀਬ 2 ਸਾਲਾਂ ਦੇ ਵਿੱਚ ਨੌਕਰੀਆਂ ਦੇਣੀਆਂ, ਕੋਈ ਛੋਟੀ ਮੋਟੀ ਗੱਲ ਨਹੀਂ, ਉਹ ਵੀ ਬਿਨਾਂ ਪੈਸੇ ਤੋਂ। ਅੱਜ ਜੱਜ ਵੇਖ ਲਓ, ਤੁਸੀਂ ਵੇਖਿਆ ਹੋਣਾਗਾ ਕਿ ਜੱਜ ਆਮ ਘਰਾਂ ਦੇ ਜੱਜ ਬਣੇ ਆ, ਜਿਵੇਂ ਮੁੰਡਾ ਨਾਇਬ ਤਹਿਸੀਲਦਾਰ, ਕੋਈ ਛੋਟੀ ਮੋਟੀ ਪੋਸਟ ਨਹੀਂ ਹੈ, ਡੀਸੀ ਦੇ ਬਰਾਬਰ ਜਾਣਾ ਪ੍ਰਮੋਟ ਹੋ ਕੇ। ਇਸੇ ਤਰ੍ਹਾਂ ਮੈਂ ਕਹਿਣਾਗਾ ਹੁਣ ਆ ਖੇਡਾਂ ਦੇ ਵਿੱਚ ਆਪਣੇ ਜ਼ਿਲ੍ਹੇ ਨੂੰ ਪਛੜਿਆ ਕਹਿੰਦੇ, 5 ਮੈਡਲ ਆਏ ਆ ਏਸ਼ੀਆ ਦੇ ਵਿੱਚੋਂ ਆਪਣੇ ਜ਼ਿਲ੍ਹੇ ਨੂੰ। ਤੇ ਕੱਲ ਮੰਜੂ ਰਾਣੀ, ਜਿਹਦਾ ਪਿਓ ਨੇ ਗਹਿਣੇ ਜ਼ਮੀਨ ਰੱਖ ਕੇ 2 ਕਿੱਲੇ ਉਹਨੂੰ ਖੇਡਾਂ ਵਾਲੇ ਪਾਸੇ ਪਾਇਆ, ਕੱਲ ਭਗਵੰਤ ਮਾਨ ਜੀ ਨੇ 50 ਲੱਖ ਦਾ ਚੈੱਕ ਦਿੱਤਾ ਉਹਨੂੰ, ਮੰਜੂ ਰਾਣੀ ਨੂੰ। ਸੋ ਕਹਿਣ ਦਾ ਮਤਲਬ ਜਿਹੜਾ ਬੱਚਾ ਕਾਬਲ ਆ, ਚਾਹੇ ਪੜ੍ਹਨ ਦੇ ਵਿੱਚ ਆ, ਚਾਹੇ ਖੇਡਾਂ ਦੇ ਵਿੱਚ ਆ, ਸਰਕਾਰ ਲੱਗੀ ਵੀ ਆ ਕਿ ਉਹਨੂੰ ਪੈਰਾਂ ਸਿਰ ਖੜਾ ਕਰਕੇ ਉਹਦੀ ਮਦਦ ਕੀਤੀ ਜਾਵੇ। ਸੋ ਮੈਂ ਤਾਂ ਤੁਹਾਨੂੰ ਇਹ ਬੇਨਤੀਆਂ ਕਰਦਾਗਾ ਕਿ ਜਿਹੜੇ ਵੀ ਆ ਕੰਮ, ਜਿਵੇਂ ਡੀਓ ਸਾਹਿਬ ਨੇ ਕਿਹਾ, ਪਹਿਲਾਂ ਮਾਸਟਰ ਆਪਦੇ ਕੋਲੋਂ ਪੈਸੇ ਪਾ ਕੇ ਸਫਾਈ ਸੇਵਕ ਰੱਖਦੇ ਸੀ, ਆਪਦੇ ਕੋਲੋਂ ਪਾਉਂਦੇ ਸੀ ਜਾਂ ਕੁਝ ਪੰਚਾਇਤ ਮਦਦ ਕਰ ਦਿੰਦੀ। ਹੁਣ ਹਰੇਕ ਸਕੂਲ ਦੇ ਵਿੱਚ ਸਫਾਈ ਸੇਵਕ, ਚੌਂਕੀਦਾਰ, ਜਿਹੜਾ ਸੈਕੰਡਰੀ ਸਕੂਲ ਆ ਉੱਥੇ ਗਾਰਡ ਦਿੱਤਾ ਫੌਜੀ, ਤਾਂ ਕਿ ਲੜਕੀਆਂ ਆਉਂਦੀਆਂ ਨੇ ਉੱਥੇ ਗਾਰਡ ਦੇ ਆ। ਇਸ ਤੋਂ ਇਲਾਵਾ ਇੱਕ ਮੈਨੇਜਰ ਰੱਖੇ ਆ। ਅੱਗੇ ਜਿਵੇਂ ਹੁਣ ਜਗਰਾਜ ਸਿੰਘ ਆ, ਹਿਸਾਬ ਇੱਟਾਂ ਦਾ ਕਰੂਗਾ ਕਿ ਜਵਾਕਾਂ ਨੂੰ ਪੜ੍ਹਾਊਗਾ?
ਕਿਉਂਕਿ ਇਹਨੂੰ ਸੀਮੈਂਟ ਦੀਆਂ ਬੋਰੀਆਂ ਆ ਗਈਆਂ, ਇੱਟਾਂ ਗਿਣੂਗਾ, ਇਹ ਕਿਵੇਂ ਇਕੱਲਾ ਕੰਮ ਕਰੂਗਾ? ਉੱਥੇ ਇੱਕ ਮੈਨੇਜਰ ਰੱਖਦੇ ਸਰਕਾਰ ਨੇ ਵੀ ਤੁਸੀਂ ਪੜ੍ਹਾਉਣ ਦਾ ਕੰਮ ਕਰੋ, ਜਿਹੜਾ ਬਿਲਡਿੰਗ ਦਾ ਕੰਮ ਆ ਉਹਦਾ ਜਿਹੜੀ ਪੜਤ ਪੁੜਤ ਕਰਨੀ ਆ, ਲਿਖਤ ਪੜਤ, ਉਹ ਮੈਨੇਜਰ ਕਰੂਗਾ। ਸੋ ਹਰ ਪਾਸੋਂ ਲੱਗੇ ਹੋਏ ਆ। 3.5 ਕਰੋੜ ਰੁਪਈਆ ਆਪਣੇ ਹਲਕੇ 'ਚ ਭੁੱਲਰ ਸਾਹਿਬ ਮੈਨੂੰ ਤਾਂ ਲੱਗਦਾ ਜ਼ਿਆਦਾ ਹੀ ਆ, ਬਾਉਂਡਰੀ ਵਾਲ ਹੀ ਨਹੀਂ ਸੀ ਕਈ ਸਕੂਲਾਂ 'ਚ, ਬਾਹਰਲੀ ਜਿਹੜੀ ਕੰਧ ਕਹਿੰਦੇ ਆ। 3.5 ਕਰੋੜ ਸਰਕਾਰ ਨੇ ਇਕੱਲੇ ਆਪਣੇ ਹਲਕੇ 'ਚ ਕੰਧਾਂ ਵਾਸਤੇ ਦਿੱਤਾ, 29-29 ਲੱਖ ਰੁਪਏ, 19 ਲੱਖ ਕੁਸਲੇ ਨੂੰ, 29 ਲੱਖ ਆਲੂਪੁਰ ਨੂੰ। ਜਿਹੜੇ ਸਕੂਲ ਦੇ ਵਿੱਚ ਬਾਹਰਲੀ ਕੰਧ ਨਹੀਂ, ਤੁਸੀਂ ਦੇਖ ਲਓ ਸਾਰੇ ਕੰਮ ਚੱਲੀ ਜਾਂਦੇ ਆ। ਇਸ ਤੋਂ ਬਾਅਦ ਹੁਣ ਫਰਨੀਚਰ, ਕਮਰੇ ਜੇ ਹੈਗੇ, ਫਿਰ ਜਿਹੜੇ ਟੀਚਰਾਂ ਦੀ ਆਪਣੇ ਤਾਂ ਹਜੇ ਘਾਟ ਨਹੀਂ, ਆਪਣੇ ਤਾਂ ਬਹੁਤਾਤ ਆ, ਆਪਣੇ ਤਾਂ ਟੀਚਰ ਬੈਠੇ ਨੇ ਜਲੰਧਰ, ਤਰਨ ਤਾਰਨ, ਮੇਰੇ ਕੋਲ ਤਾਂ ਲੱਗੇ ਰਹਿੰਦੇ ਆ, ਬਦਲੀਆਂ ਕਰਾ ਦਿਓ, ਗਾਹਾਂ ਇੱਥੇ ਪੋਸਟਾਂ ਹੈ ਨਹੀਂ। ਤੇ ਉਧਰ ਉਹਨਾਂ ਦੇ ਜਿਹੜੇ ਆ ਪੜ੍ਹਦੇ ਨਹੀਂ, ਆਪਣੇ ਮਾਨਸਾ ਜ਼ਿਲ੍ਹੇ ਦੇ ਸਾਰੇ ਟੀਚਰ ਆ, ਬਾਹਰਲੇ ਪਾਸੇ ਜਿੰਨੇ ਲੱਗਿਆ ਜਲੰਧਰ, ਹੁਸ਼ਿਆਰਪੁਰ, ਤਰਨ ਤਾਰਨ, ਕਿਉਂਕਿ ਆਪਾਂ ਮਿਹਨਤ ਕਰਦੇ ਆ। ਸੋ ਮੇਰੀ ਬੇਨਤੀ ਆ, ਇੱਕੋ ਮੈਂ ਬੇਨਤੀ ਕਰਦਾ ਤੁਹਾਨੂੰ, ਅਕਾਲੀ, ਕਾਂਗਰਸੀ, ਆਮ ਪਾਰਟੀ ਜਿੱਦੇ ਵੋਟਾਂ ਆਈਆਂ ਆਪਾਂ ਉਹਦੇ ਫੇਰ ਬਣ ਜਾਂਗੇ। ਹੁਣ ਕੰਮ ਕਰਾ ਲਓ ਸਾਂਝੇ ਪਿੰਡ ਦੇ। ਕੋਈ ਪਿੰਡ ਦਾ ਕੰਮ ਆ ਮੇਰੇ ਵੱਲੋਂ ਕਦੋਂ ਮਰਜ਼ੀ ਦਿਨ ਰਾਤ ਆ ਜਾਓ। ਇੱਕੋ ਗੱਲ ਕਹਿਣਾ ਵੀ ਲੜੋ ਨਾ। ਜਦੋਂ ਦੋ ਭਰਾ ਲੜ ਪਏ ਉਦੋਂ ਕੀ ਕਰੋਗੇ? ਪੈਸੇ ਤੁਹਾਡੇ ਲੱਗਣਗੇ, ਥਾਣਿਆਂ 'ਚ ਖੱਜਲ ਖੁਆਰ ਤੁਸੀਂ ਹੋਵੋਗੇ, ਉੱਥੇ ਕਚਹਿਰੀਆਂ 'ਚ ਤੁਸੀਂ ਤੁਰੇ ਫਿਰੋਗੇ। ਨਾਲੇ ਅਸੀਂ ਵੇਖਦੇ ਹਾਂ, ਮੈਂ ਤਾਂ ਵਕੀਲ ਰਿਹਾ, ਜਦੋਂ 4 ਕੁ ਮਹੀਨੇ ਪੇਸ਼ੀਆਂ ਪੈਂਦੀਆਂ ਉੱਥੇ ਕਚਹਿਰੀ 'ਚ ਹੀ ਬੋਲ ਪੈਂਦੇ ਆਪਸ 'ਚ ਬੈਠੇ ਬੈਠੇ, ਜਦੋਂ ਪੇਸ਼ੀ ਨਹੀਂ ਪੈਂਦੀ 4 ਵਜੇ ਤਾਈਂ, ਵੀ ਇੱਕ ਦੂਜੇ ਨੂੰ ਫਿਰ ਬੁਲਾਉਣ ਲੱਗ ਜਾਂਦੇ ਸਾਡੇ ਕੋਲੇ ਆ ਕੇ, ਕਹਿੰਦੇ ਸਾਡਾ ਤਾਂ ਰਾਜੀਨਾਮਾ ਹੋ ਗਿਆ ਜੀ, ਇੱਥੇ ਤਾਂ ਤਰੀਕ ਹੀ ਨਹੀਂ ਪਈ, 5 ਵੱਜ ਗਏ। ਤੇ ਫੇਰ ਮੈਂ ਤਾਂ ਕਹਿੰਦਾ ਵੀ ਪੈਸੇ ਲਾ ਕੇ ਖੱਜਲ ਖੁਆਰੀ ਕਰਕੇ ਫੇਰ ਵੀ ਸਮਝੌਤੇ ਹੁੰਦੇ ਆ। ਨਿੱਕੀ ਨਿੱਕੀ ਗੱਲ ਤੇ ਲੜਨਾ ਛੱਡ ਲਓ, ਸਾਡੇ ਲਈ ਤਾਂ ਸਾਰੇ ਇੱਕੋ ਜਿਹੇ ਹੋ। ਹੁਣ ਖਿਆਲੀ ਚਹਿਲਾਂ ਵਾਲੀ ਤਾਂ ਮੇਰੇ ਲਈ ਸਾਰਾ ਇੱਕੋ ਜਿਹਾ। ਕੰਮ ਦੱਸੋ, ਪੀਣ ਵਾਲਾ ਪਾਣੀ ਚਾਹੀਦਾ। ਹੁਣ ਇੱਕ ਮੈਨੂੰ ਇੱਥੇ ਸ਼ੈੱਡ ਮੰਗਿਆ ਗਿਆ ਇੱਕ ਬਰਾਦਰੀ ਨੇ, ਕਿਹੜੀ ਬਰਾਦਰੀ, ਪੰਡਤ ਬਰਾਦਰੀ ਹੈ ਕਿ ਉਹ ਮੇਰੇ ਤੇ ਬੋਝ ਆ। ਉਹ ਕਹਿੰਦੇ ਸਾਡੇ ਘਰ ਆ, ਸਾਨੂੰ ਸ਼ੈੱਡ ਦੇ ਦਿਓ। ਮੇਰੇ ਤਾਂ ਲਿਖਿਆ ਪਿਆ, ਉਹ ਅੱਜ ਤਾਂ ਮੈਨੂੰ ਹਜੇ ਮਿਲੇ ਨਹੀਂ। ਮੈਂ ਤਾਂ ਕੰਪਿਊਟਰ ਤੇ ਚੜ੍ਹਾ ਲੈਂਦਾ ਵੀ ਫਲਾਨੇ ਨੇ ਆਹ ਮੰਗਿਆ, ਉਹਨਾਂ ਨੂੰ ਵੀ ਸ਼ੈੱਡ ਦੀ ਵਿਵਸਥਾ ਕਰਾਂਗੇ ਜਦੋਂ ਹੁਣ 31 ਮਾਰਚ ਤੋਂ ਬਾਅਦ ਪੈਸੇ ਆ ਗਏ। ਜੇ ਹੋਰ ਵੀ ਕੋਈ ਵੀ ਕੰਮ ਆ ਉਹ ਕਰਾਂਗੇ। ਸੋ ਤਾਂ ਬੇਨਤੀ ਕਰਦੇ ਆ ਕਿ ਇਕੱਠੇ ਹੋ ਕੇ ਤਕੜੇ ਹੋ ਕੇ ਲੱਗੇ ਰਹੋ। ਜੇ ਤੁਸੀਂ ਇਕੱਠੇ ਸੀ ਅੱਜ ਸਕੂਲ ਲੈ ਗਏ, ਨਹੀਂ ਤਾਂ ਸਕੂਲ ਵਾਲੇ ਹੋਰ ਵੀ ਬਹੁਤ ਫਿਰਦੇ ਸੀ। ਇਸੇ ਤਰ੍ਹਾਂ ਜਿਹੜਾ ਪਿੰਡ ਤਕੜਾ ਗਾ, ਇਕੱਠਾ ਗਾ, ਆਪਸ ਦੇ ਵਿੱਚ ਏਕਾ ਗਾ, ਉਹ ਤਕੜੇ ਹੋ ਕੇ ਕੰਮ ਕਰਾ ਲੈਂਦਾ। ਜਦੋਂ ਵੀ ਤੁਸੀਂ ਆਵਾਜ਼ ਮਾਰੋਗੇ ਆਉਂਗਾ। ਮੈਂ ਅੱਜ ਥੋੜ੍ਹਾ ਜਿਹਾ ਲੇਟ ਇਸ ਕਰਕੇ ਹੋਇਆ, ਮੈਂ ਤਾਂ ਸਵੇਰੋਂ ਹੀ ਨਿਕਲਿਆ, ਕੰਮ ਇਹੀ ਕਰਦਾ ਫਿਰਦਾ, ਫਿਰ ਮੱਲੋ ਮੱਲੀ ਟਾਈਮ ਲੱਗ ਜਾਂਦਾ ਗਾ ਜਿੱਥੇ ਜਾਂਦੇ ਆ। ਸੋ ਵਿੱਚ ਵਿਆਹ ਵੀ ਆ, ਸ਼ਗਨ ਵੀ ਆ, ਉਹ ਵੀ ਚੱਲਦਾ ਕੰਮ। ਕਈ ਵਾਰੀ ਕਹਿੰਦੇ ਆ, ਅੱਜ ਇੱਕ ਮੈਨੂੰ ਹੱਸ ਕੇ ਭੁੱਲਰ ਸਾਹਿਬ ਕਹਿੰਦਾ ਪਹਿਲਾ MLA ਜਿਹੜਾ ਕਹਿੰਦਾ ਪੈਸੇ ਦੇ ਕੇ ਜਾਂਦਾ, ਨਹੀਂ ਤਾਂ ਭੋਗਾਂ ਵਾਲਾ ਲੀਡਰ ਤਾਂ ਬਾਹਲੇ ਵੇਖਿਆ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਭੋਗਾਂ ਦੇ ਤਾਂ ਤੁਰਦੇ ਫਿਰਦੇ ਹੀ ਪੈਸੇ ਨਹੀਂ ਹੁੰਦੇ ਸੀ। ਮੈਂ ਕਿਹਾ ਹੈ ਤਾਂ ਮੈਂ ਵੀ ਭੋਗਾਂ ਤੇ ਤਾਂ ਮੈਂ ਵੀ ਆਉਣਾ, ਪਰ ਮੈਂ ਜਿੰਨੇ ਕੁ ਹੈਗਾ ਲਈ ਆਉਣਾ, ਕਿਉਂਕਿ ਨੀਅਤ ਸਾਫ਼ ਆ ਮਾਨ ਸਾਹਿਬ ਦੀ। ਤਾਂ ਕਹਿੰਦੇ ਕਿ ਸਾਡੇ ਵਰਗਿਆਂ ਨੇ ਕਦੇ ਸੋਚਿਆ ਨਹੀਂ ਸੀ MLA ਬਣ ਜਾਂਗੇ, ਐਵੇਂ ਕਹਿ ਦਈਏ ਅੱਜ ਪਹੁੰਚ ਗਏ ਤਾਂ ਫੜ੍ਹਾਂ ਮਾਰੀ ਜਾਈਏ। ਇੱਥੇ ਸਾਨੂੰ ਕੌਣ ਪਹੁੰਚਣ ਦਿੰਦਾ ਸੀ? ਜੇ ਤੁਸੀਂ ਵੋਟਾਂ ਪਾਈਆਂ, ਤੁਸੀਂ ਬਟਨ ਨੱਪਿਆ ਤਾਂ ਬਣੇ ਆ ਨਾ।
ਤੇ ਜੇ ਅਸੀਂ ਬਣ ਕੇ ਸੌਂ ਜਾਈਏ ਜਾਂ ਕੰਮ ਨਾ ਕਰੀਏ, ਫਿਰ ਤੁਸੀਂ ਘੰਟਾ 2 ਘੰਟੇ ਲਾਈਨ 'ਚ ਲੱਗੇ ਖੜੇ ਗਾਲਾਂ ਹੀ ਦਿਓਗੇ ਨਾ ਵੀ ਅਸੀਂ ਬਣਾਇਆ ਯਾਰ, ਛੁਰਲ ਨਹੀਂ ਲੰਘ ਗਿਆ ਕੋਲ ਦੀ, ਅੱਜ ਭੱਜਿਆ ਫਿਰਦਾ। ਸਾਡਾ ਕੰਮ ਆ ਕਿ ਜਿਹੜੇ ਪਿੰਡਾਂ ਦੇ ਆਪਣੀਆਂ ਤਕਲੀਫਾਂ ਨੇ, ਦੁੱਖ ਨੇ, ਗਰੀਬਾਂ ਦੇ, ਮੁਲਾਜ਼ਮਾਂ ਦੇ, ਉਹਦੇ ਹੱਲ ਕਰੀਏ। ਸੋ ਇਹੀ ਬੇਨਤੀ ਹੈ ਕਿ ਏਕਾ ਰੱਖੋ। ਜੇ ਹੋਰ ਵੀ ਕੋਈ ਪਿੰਡ ਦੀਆਂ ਮੰਗਾਂ, ਪਹਿਲਾਂ ਆਹ ਪੈਸੇ ਲੱਗ ਜਾਣਗੇ ਤੁਹਾਡੇ,
ਇੱਕ ਵਾਟਰ ਬਾਕਸ ਦਾ ਜੀ ਡੱਗੀ ਦਾ ਡੂੰਘਾ ਪਾਣੀ ਦਾ ਸਾਡੇ ਲਿਖ ਲਓ ਮਾੜਾ ਜਿਹਾ, ਪਾਣੀ ਘੱਟ ਖੜਦਾ ਜੀ ਨਹਿਰੀ ਪਾਣੀ।
ਉਹ ਨੋਟ ਕਰ ਲੈਣਾ। ਹਾਂਜੀ ਹਾਂ, ਨਹੀਂ ਹੋਰ ਬਣਾਉਣੀ ਆ,
ਹਾਂ, ਡੂੰਘੀ ਕਰਨੀ ਹੈ ਜੀ, ਉਹ 4 ਫੁੱਟ ਹੀ ਪਾਣੀ ਖੜਦਾ, 16 ਫੁੱਟ ਡੂੰਘੀ ਕਰਨੀ ਹੈ। ਮਾੜਾ ਬੋਲ ਦਿਓ ਜੀ, ਕਰ ਦਿੰਦੇ।
ਮੈਂ ਪਤਾ ਕਰਕੇ ਨਾ ਜੀ ਨੰਬਰ ਤੁਹਾਨੂੰ ਨਾ, ਮੈਂ ਸਾਰੀ ਇਹਦੀ ਪਤਾ ਕਰਕੇ ਅੱਜ ਮੈਂ ਜੇਈ ਨੂੰ ਸੱਦ ਲੂੰ ਵੀ ਇਹਦਾ ਕੀ ਕਰਨ ਵਾਲਾ, ਉਵੇਂ ਜਿਹੜਾ ਹੱਲ ਹੋਇਆ ਉਹ ਕੱਢਦਾ।
ਮੇਨ ਕੰਮ ਸਾਡਾ ਵਾਟਰ ਬਾਕਸ ਹੀ ਰਹਿ ਗਿਆ ਜੀ।
ਕੋਈ ਨਾ ਜੀ, ਕੋਈ ਨਾ, ਜਮਾ ਨਹੀਂ ਹੋਇਆ ਜੀ। ਅੱਛਾ, ਮੈਂ ਤੁਹਾਨੂੰ ਦੱਸ ਦੂੰ ਜੀ, ਬੁਲਾ ਲੂੰਗਾ ਤੁਹਾਨੂੰ, ਬੁਲਾ ਕੇ ਮੈਂ ਨਾ ਜਿਹੜੀ ਇਹਦੀ ਕੋਈ ਪ੍ਰਪੋਜ਼ਲ ਹੋਈ
ਠੀਕ ਹੈ ਜੀ, ਠੀਕ। ਉਹ ਤਾਂ ਰਹੂ ਇਕੱਠੀ ਹੀ, ਦੋ ਪਿੰਡਾਂ ਦੀ ਸਕੀਮ ਆਈ ਸਾਡੀ, ਉਹ ਤਾਂ ਐਂ ਹੀ ਰਹੂ ਜੀ।
ਉਹ ਮੈਂ ਆਪੇ ਦੱਸੂ ਤੁਹਾਨੂੰ, ਮੈਂ ਬੁਲਾ ਲੂੰਗਾ ਤੁਹਾਨੂੰ ਤਾਂ ਕਰਕੇ।
ਬਸ ਸਾਡਾ ਹੱਲ ਕਰ ਦਿਓ ਜਿਵੇਂ ਮਰਜ਼ੀ ਲਾ ਲਓ ਬਸ।
ਕੋਈ ਨਾ ਜੀ, ਕੋਈ ਨਾ, ਮੈਂ ਕਰਕੇ ਹੋਰ ਵੀ ਜੇ ਕੋਈ ਹੈਗੀ ਆ ਤਾਂ ਤੁਸੀਂ ਦੁਬਾਰੇ ਮੈਂ ਜ਼ਰੂਰ ਵਾਟਰ ਬਾਕਸ ਵਾਲੀ ਮੈਂ ਬੁਲਾ ਕੇ ਨਾ ਉਹਨਾਂ ਨੂੰ, ਜੇਈ ਤੇ ਐਸਡੀਓ ਨੂੰ, ਜਿਹੜਾ ਐਸਟੀਮੇਟ ਬਣਦਾ ਉਸ ਹਿਸਾਬ ਨਾਲ ਵੀ ਕੀ ਬਣਦਾ ਗਾ।
ਬੋਲ ਦਿਓ ਵਾਟਰ ਬਾਕਸ ਨੂੰ।
ਮੈਂ
ਮੇਨ ਮੰਗ ਸਾਡੀ ਪਾਣੀ ਦੀ ਹੈ ਜੀ।
8 ਕਰੋੜ ਰੁਪਈਆ ਲੈ ਕੇ ਆਇਆ, ਕਿਉਂ ਇੰਨਿਆਂ ਚ ਦੱਸਦਾ, ਫੇਰ ਕੋਈ ਵੀਡੀਓ ਵਾਇਰਲ ਹੋ ਜੂਗੀ, ਬਾਹਰਲੇ ਲੜ ਪੈਂਦੇ ਆ ਜਾ ਕੇ ਮਾਨ ਸਾਹਿਬ ਨਾਲ ਵੀ ਸਰਦੂਲਗੜ੍ਹ ਵਾਲਿਆਂ ਨੂੰ ਦੇਈ ਜਾਂਦੇ ਹੋ। ਮੈਂ ਗੁਪਤ ਜੇ ਰੱਖਦਾ, ਦੇ ਦਾਂਗੇ ਤੁਹਾਨੂੰ, ਤਾਂ ਕਹਿਣਾ ਹਰ ਗੱਲ ਦੱਸਣੀ ਵੀ ਨਹੀਂ ਹੁੰਦੀ। ਨਹੀਂ ਹੁਣ ਉੱਥੇ ਪੈਸੇ ਪਏ ਆ, ਚੱਕਣ ਵਾਲੇ 117 ਜਾਣੇ ਆ, ਜਿਹੜਾ ਲੈ ਗਿਆ ਲੈ ਗਿਆ, ਜਿਵੇਂ ਭੁਜਕੀ ਜੀ ਖੇਡਦੇ ਹੁੰਦੇ ਆ ਮੁੱਠੀ ਜੀ ਭਰ ਕੇ, ਉਵੇਂ ਲੱਗੇ ਪਏ ਆ ਕਿ ਇੱਥੇ ਕਾਹਨੂੰ ਕਹਾਉਣਾ, ਲਿਆਵਾਂਗੇ ਆਪਾਂ। ਹਰ ਗੱਲ ਤੁਹਾਡੀ ਰਹਿਣ ਨਹੀਂ ਦੇਣੀ, ਪੀਣ ਵਾਲਾ ਪਾਣੀ, ਨਹਿਰੀ ਪਾਣੀ, ਸਾਰਾ ਕੰਮ ਇੱਕ ਕੋਈ ਤੁਸੀਂ ਕਹਿ ਦੋਗੇ ਕੋਈ ਰਹਿਣ ਨਹੀਂ ਦਿੰਦੇ ਹਰ ਗੱਲ। ਤਾਂ ਮੈਂ ਜੇਈ ਸਾਹਿਬ ਨੂੰ ਬੇਨਤੀ ਕਰਦਾ, ਇੱਥੇ ਆਪਣਾ ਸੈਕਟਰੀ ਸਾਹਿਬ ਨੂੰ, ਜਿਹੜੇ ਵੀ ਮੈਂ ਕੰਮ ਕਰੇ ਆ ਜੀ, ਇਹਨਾਂ ਨੂੰ ਸਟਾਰਟ ਕਰਾ ਦਿਓ ਹੁਣ, ਚਾਹੇ ਬਾਬਾ ਜੀ ਵਾਲਾ, ਚਾਹੇ ਆ ਜਿੰਨੇ ਹੈਗੇ ਆ, ਛੱਪੜ ਵਾਲਾ ਦਾ ਨਿਕਾਸੀ ਆ ਜਿਹੜੇ ਪਾਸੇ ਹੋਊਗੀ ਤੁਸੀਂ। ਹਾਂ, ਇਹ ਦੂਜਾ ਜਿੰਨੇ ਪੈਸੇ ਤੁਹਾਨੂੰ ਪਾਏ ਪਏ ਆ, ਜੇ ਘਟੇ ਵਧੇ ਹੋਰ ਦੇ ਦਾਂਗੇ, ਕੋਈ ਕਮੀ ਰਹਿਣ ਨਹੀਂ ਦਿੰਦੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਨੀਰ ਵਾਲਾ ਟੋਭਾ ਹੈ, ਉਹਦਾ ਸਾਡਾ ਬੁਰਾ ਹਾਲ ਹੈ ਜੀ, ਜਮਾਂ ਡੁੱਬੇ ਬੈਠੇ।
ਹੈਗਾ ਜੀ
ਉਹ ਜਾ ਕੇ ਦੇਖ, ਉਹ ਝਨੀਰ ਵਾਲਾ
ਨਹੀਂ ਉੱਚ ਨਹੀਂ ਦਾ
ਹਾਂ, ਛੱਪੜ ਪੱਕਾ ਗਿਆ ਟੋਆ ਵੱਜਦਾ ਜੀ, ਉਹਦੀ ਨਿਕਾਸੀ ਨਹੀਂ ਹੈਗੀ ਜੀ।
ਸਾਹਮਣੇ ਮੋੜ ਤੇ ਝਨੀਰ ਵਾਲਾ ਛੱਪੜ, ਸਾਡੇ ਵਿਹੜੇ 'ਚ ਬੁਰਾ ਹਾਲ ਹੈ ਜੀ। ਐਡਾ ਐਡਾ ਪਾਣੀ ਹੈ,
ਨਹੀਂ, ਉੱਥੇ ਜਿਹੜਾ ਤੇ ਇੱਥੇ ਪੱਖਾ ਜਿਹਾ ਤਾਂ ਲੱਗਿਆ।
ਉਹ ਪਾਣੀ
ਉਹਦੇ ਪੱਖਾ ਮੋਟਰ ਦਾ ਲੱਗ ਨਹੀਂ ਜੁਗਾੜ, ਪੱਖਾ ਲਾਉਂਦੇ ਆ ਟਰੈਕਟਰ।
ਉਹਦਾ ਬੁਰਾ ਹਾਲ ਹੈ ਜੀ। ਸਾਡੇ ਘਰੇ ਪਹਿਲਾਂ ਪਾਣੀ ਇੱਕ ਮੀਂਹ।
ਇਹ ਗਰੀਬ ਬਸਤੀ ਦੀ ਮੰਗ ਹੈ ਜੀ।